ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅਮਰਵੀਰ। ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਨੂੰ ludhiana ਦੇ ਕਾਸਾਬਾਦ ਪਿੰਡ ਤੋਂ ਦਿਖਾ ਰਿਹਾ। ਤੁਸੀਂ ਬੰਦ ਉੱਤੇ ਖੜੇ ਆ ਜਿੱਥੇ ਲਗਾਤਾਰ ਸਤਲੁਜ ਦਰਿਆ ਜਿਹੜਾ ਕੀ ਆ ਠੋਕਰ ਮਾਰਦਾ ਪਿਆ ਤੇ ਢਿੱਗਾਂ ਜਿਹੜੀਆਂ ਨੇ ਉਹ ਨਾਲ ਲੈ ਕੇ ਜਾ ਰਿਹਾ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਤਸਵੀਰ ਜ਼ਰੂਰ ਦਿਖਾਣੀ ਚਾਹੂੰਗਾ ਵੀ ਕਿਸ ਤਰੀਕੇ ਨਾਲ ਜਿਹੜਾ ਦਰਿਆ ਹੈ ਹਾਲੇ ਤੀਕਰ ਕਾਫੀ ਜਿਹੜੇ ਕਿੱਲੇ ਆ ਉਹ ਆਪਣੇ ਵਿੱਚ ਲੈ ਕੇ ਜਾ ਚੁੱਕਿਆ ਹੈ। ਤੇ ਜਿਸ ਤਰੀਕੇ ਨਾਲ ਜੇਕਰ ਫਸਲ ਦੀ ਗੱਲ ਕਰੀਏ ਤਾਂ ਫਸਲ ਦਾ ਜਿਹੜਾ ਨੁਕਸਾਨ ਹੈ ਤਕਰੀਬਨ ਲੱਖਾਂ ਦਾ ਨੁਕਸਾਨ ਜਿਹੜਾ ਗਿਆ ਫਸਲ ਇੱਕ ਇੱਕ ਕਿਸਾਨ ਜਿਹੜਾ ਕੀ ਹੈ ਸਤਲੁਜ ਦਰਿਆ ਕਰ ਚੁੱਕਿਆ। ਤੇ ਜੇਕਰ ਗੱਲ ਕਰੀਏ ਇਸ ਦੇ ਪਾਣੀ ਦੇ ਬਹਾਵ ਦੀ ਤਾਂ ਪਾਣੀ ਦਾ ਬਹਾਵ ਕੁਝ ਇਸ ਪੱਧਰ ਨਾਲ ਹੈ ਕਿ ਪਾਣੀ ਦਾ ਬਹਾਵ ਇੰਨਾ ਹੈ, ਭਾਵੇਂ ਜੇ ਇਸ ਦੇ ਸਤਰ ਦੀ ਗੱਲ ਕਰੀਏ ਪਾਣੀ ਡੂੰਘਾ ਜਿਹੜਾ ਇਸ ਸਮੇਂ ਚੱਲਦਾ ਪਿਆ ਤੇ ਰਫਤਾਰ ਹੋਣ ਕਰਕੇ ਲਗਾਤਾਰ ਹੀ ਮਾਰ ਜਿਹੜੀ ਹੈ ਉਹ ਥੱਲੜੀ ਮਿੱਟੀ ਨੂੰ ਮਾਰਦਾ ਪਿਆ, ਜਿਸ ਕਰਕੇ ਪਿੰਡ ਵਾਲਿਆਂ ਵਿੱਚ ਵੀ ਚਿੰਤਾ ਹੈ ਤੇ ਲਗਾਤਾਰ ਜਿਹੜੀ ਹੈ ਉਹ ਬੰਨ ਮਾਰਨ ਦੀ ਸੇਵਾ ਇੱਥੇ ਵੀ ਚੱਲਦੀ ਪਈ ਹੈ। ਸਸਰਾਲੀ ਪਿੰਡ ਦੀ ਗੱਲ ਕਰੀਏ ਤਾਂ ਉੱਥੇ ਵੀ ਚੱਲਦੀ, ਜੇਕਰ ਮੱਤੇਵਾੜ ਪਿੰਡ ਦੀ ਗੱਲ ਕਰੀਏ ਤਾਂ ਉੱਥੇ ਵੀ ਚੱਲਦੀ ਪਈ। ਜਿੱਥੇ ਜਿੱਥੇ ਸਤਲੁਜ ਦਰਿਆ ਜਿਹੜਾ ਕੀ ਹੈ ਠੋਕਰ ਮਾਰਦਾ ਤਾਂ ਉੱਥੇ ਹੀ ਡਰ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ। ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਹਾਲਾਤ ਨੇ ਇਸ ਸਮੇਂ ਜੇਕਰ ਗੱਲ ਕਰੀਏ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਪਿੰਡ ਆ ਪਿੰਡ ਕਾਸਾਬਾਦ ਤੇ?
ਮੈਂ ਪਿੰਡ ਕਾਸਾਬਾਦ ਦਾ ਨੰਬਰਦਾਰ ਹਾਂ ਜੀ, ਔਰ ਜਿੱਥੇ ਆਪਾਂ ਇਸ ਵੇਲੇ ਲੱਗੀ ਹੋਈ ਹੈ ਢਾਹ, ਅਸੀਂ ਮੌਜੂਦਾ ਉੱਥੇ ਖੜੇ ਆ। ਅੱਜ ਡੀਸੀ ਸਾਹਿਬ ਵੀ ਆਏ ਸੀ, ਕਾਫੀ ਭਰੋਸਾ ਦੇ ਕੇ ਗਏ ਨੇ। ਮੰਤਰੀ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਵੀ ਇਹ ਜਿਹੜੀ ਢਾਹ ਵਾ ਇਹਨੂੰ ਜਲਦੀ ਤੋਂ ਜਲਦ ਪੱਥਰ ਸੁੱਟ ਕੇ ਜਾਂ ਕਿਸੇ ਤਰੀਕੇ ਨਾਲ ਵੀ ਰੋਕਿਆ ਜਾਵੇ, ਕਿਉਂਕਿ ਸਾਡੇ ਜਿਹੜੇ ਆਸੇ-ਪਾਸੇ ਦੇ ਪਿੰਡਾਂ ਦੇ ਨੌਜਵਾਨ ਨੇ ਉਹ ਸਾਡੀ ਕਾਫੀ ਮਦਦ ਕਰ ਰਹੇ ਨੇ। ਬਿਆਸ ਡੇਰੇ ਤੋਂ ਵੀ ਕਾਫੀ ਸੰਗਤ ਆ ਕੇ ਸਾਡੀ ਮਦਦ ਕਰ ਰਹੀ ਆ, ਲੰਗਰ ਪਾਣੀ ਦੀ ਵੀ ਸੰਗਤ ਕਰ ਰਹੀ ਆ, ਬਾਕੀ ਜਿਹੜੇ ਬੋਰੇ ਚੱਕਣ ਦੀ ਵੀ, ਕਿਉਂਕਿ ਪ੍ਰਸ਼ਾਸਨ ਕੋਲੇ ਤਾਂ ਸਿਰਫ 15-20 ਬੰਦੇ ਨੇ, ਕਿਉਂਕਿ ਇੱਥੇ 500 ਬੰਦਾ ਸਾਡਾ ਲੱਗਿਆ ਹੋਇਆ।
ਅੱਛਾ ਜੀ।
ਜਿਹੜੇ ਕਿ ਸਾਡੇ ਇਹ ਬੰਦੇ ਨਾ ਆਉਣ ਤੇ ਹੁਣ ਨੂੰ ਸਾਡਾ ਬੰਨ ਖਤਮ ਹੋ ਜਾਣਾ ਸੀ। ਇਹ ਸਾਡੇ ਹੀ ਨੌਜਵਾਨਾਂ ਨੇ ਰੋਕਿਆ ਹੋਇਆ। ਮੈਂ ਪ੍ਰਸ਼ਾਸਨ ਮੂਹਰੇ ਔਰ ਮੰਤਰੀ ਸਾਹਿਬ ਨੂੰ ਫੇਰ ਮੁੰਡਿਆ ਸਾਹਿਬ ਨੂੰ ਬੇਨਤੀ ਕਰੂੰਗਾ, ਇਹਨੂੰ ਜਲਦੀ ਤੋਂ ਜਲਦੀ ਠੀਕ ਕਰਵਾਇਆ ਜਾਵੇ, ਕਿਉਂਕਿ ਨਹੀਂ ਤਾਂ 40 ਤੋਂ 50 ਪਿੰਡਾਂ ਦਾ ਨੁਕਸਾਨ ਹੋ ਸਕਦਾ ਜੇਕਰ ਇਹਨੂੰ ਨਾ ਰੋਕਿਆ ਗਿਆ।
ਤੇ ਉਹੀ ਗੱਲ ਕਰਨਾ ਚਾਹੁੰਦਾ ਸੀ ਮੈਂ, ਜੇਕਰ ਇਸ ਦੀ ਮਾਰ ਵੱਜਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਜੇਕਰ ਪਹਿਲਾਂ ਦੀ ਗੱਲ ਕਰੀਏ 1988 ਦੀਆਂ, 2030, ਉਦੋਂ ਕੀ ਹਾਲਾਤ ਸੀਗੇ ਇਸ ਪਿੰਡ ਦੇ?
ਉਦੋਂ ਇਹ ਕਾਫੀ ਪਿੱਛੇ ਸੀਗਾ ਜੀ, ਜੋ ਇਸ ਵੇਲੇ ਕਟਾਈ ਕਰਕੇ ਨੇੜੇ ਬਹੁਤ ਪਹੁੰਚ ਚੁੱਕਿਆ, ਪੰਜ ਸੱਤ ਕਰਮਾਂ ਦੀ ਦੂਰੀ ਤੇ ਆ। ਉਸ ਟਾਈਮ ਸਾਡੇ ਦਰਿਆ ਦਾ ਕੰਢਾ ਸੀ, ਉਹ ਘੱਟੋ ਘੱਟ ਵੀ 5-7 ਕਿੱਲੇ ਦੂਰ ਸੀ 88 ਦੇ ਟਾਈਮ। ਉਦੋਂ ਸਾਨੂੰ ਇਹ ਨਹੀਂ ਸੀ ਕਿ ਉਹ ਇੱਥੋਂ ਬੰਨ੍ਹ ਨਹੀਂ ਟੁੱਟਿਆ, ਸਾਡੇ ਤੋਂ ਪਿੱਛੋਂ ਬੰਨ੍ਹ ਟੁੱਟਿਆ, ਜਿਹਦੇ ਕਰਕੇ ਫਿਰ ਵੀ ਨੁਕਸਾਨ ਬਹੁਤ ਪਿੰਡਾਂ ਦਾ ਹੋਇਆ। ਹੁਣ ਤਾਂ ਇਹ ਪੂਰੇ ਲੁਧਿਆਣੇ ਨੂੰ ਕਵਰ ਕਰੂਗਾ। ਜੇਕਰ ਇੱਥੋਂ ਕੋਈ ਨੁਕਸਾਨ ਹੋ ਜਾਂਦਾ, ਘੱਟੋ ਘੱਟ ਵੀ ਇਹਦੇ ਵਿੱਚ 50 ਪਿੰਡ ਦੇ ਮਾਰ ਹੇਠ ਆਉਣਗੇ ਔਰ ਕਰੋੜਾਂ ਦੀ ਸਾਡੀ ਫਸਲ ਜਿਹੜੀ ਖੜੀ ਹੈ ਇਸ ਤਰ੍ਹਾਂ ਪੱਕਣ ਤੇ ਤਿਆਰ ਆ, ਉਹ ਵੀ ਨੁਕਸਾਨ ਹੋ ਜਾਊਗੀ।
ਤੇ ਹੁਣ ਤੱਕ ਕਿੰਨੀ ਫਸਲ ਜਿਹੜੀ ਆਪਣੇ ਵਿੱਚ ਲੈ ਕੇ ਜਾ
ਹੁਣ ਤਕਰੀਬਨ ਇਹ 4-5 ਕਿੱਲੇ ਜਿਹੜਾ ਏਕੜ ਝੋਨਾ ਜਸਵੰਤ ਸਿੰਘ ਜ਼ਿਮੀਂਦਾਰ ਦਾ ਖਰਾਬ ਹੋ ਚੁੱਕਿਆ ਔਰ ਪਿੱਛੇ ਵੀ ਹੋ ਰਿਹਾ। ਜਿੱਥੇ ਵੀ ਕਿਤੇ ਵੀ ਢਾਹ ਲੱਗੀ ਆ, ਇਹ ਜ਼ਿਮੀਂਦਾਰਾਂ ਨੂੰ ਬਹੁਤ ਮਾਰ ਪੈ ਰਹੀ ਆ, ਕਿਉਂਕਿ ਜ਼ਿਮੀਂਦਾਰ ਪਹਿਲਾਂ ਹੀ ਕਰਜ਼ੇ ਹੇਠ ਨੇ। ਤੇ ਹੁਣ ਮੈਂ ਸਰਕਾਰ ਨੂੰ ਦੁਬਾਰਾ ਫੇਰ ਬੇਨਤੀ ਕਰੂੰਗਾ, ਡੀਸੀ ਸਾਹਿਬ ਨੂੰ ਵੀ ਉਹਨਾਂ ਨੇ ਕੱਲ੍ਹ ਅੱਜ ਸਾਨੂੰ ਭਰੋਸਾ ਦਵਾਇਆ ਵੀ ਇਹ ਕੱਲ੍ਹ ਨੂੰ ਇੱਥੇ ਕੇੜ ਸੁੱਟ ਕੇ ਬੰਨ੍ਹ ਤੇ ਪੱਥਰ ਲਾ ਕੇ ਇਹਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਊਗਾ।
ਜੇਕਰ ਗੱਲ ਕਰੀਏ ਉਸ ਪਾਪੂਲਰ ਦੇ ਜਿਹੜਾ ਬਾਗ ਦੀ, ਤਾਂ ਉਹ ਬਾਗ ਵੀ ਜਿਹੜਾ ਜਿੱਥੋਂ ਤੱਕ ਲੱਗਦਾ ਕਿ ਕਾਫੀ ਬਾਗ ਇਹ ਦਰਿਆ ਆਪਣੇ ਵਿੱਚ ਸਮੇਟ ਚੁੱਕਿਆ ਹੋਇਆ। ਤੇ ਇਸ ਜਿਹੜਾ ਢਾਹ ਲਾਉਣ ਦੀ ਜਿਹੜੀ ਕਾਰਵਾਈ ਹੈ ਕਦੋਂ ਤੋਂ ਸ਼ੁਰੂ ਹੋਈ ਹੈ ਕੁਛ ਜੇਕਰ?
ਇਹ ਸਰ 5 ਦਿਨ ਹੋ ਚੁੱਕੇ।
5 ਦਿਨ ਹੋ ਚੱਲੇ।
ਹਾਂਜੀ, ਪਹਿਲਾਂ ਇਦਾਂ ਨਹੀਂ ਸੀ, ਪਾਣੀ ਵਧਿਆ ਨਹੀਂ ਸੀ, ਪਰ ਇੱਕਦਮ ਪਾਣੀ ਵੱਧ ਕੇ ਜਦੋਂ ਡਾਊਨ ਹੋਇਆ ਨਾ, ਉਹਨੇ ਇਹਨੇ ਢਾਹ ਬਹੁਤ ਜ਼ਿਆਦਾ ਲਾਈ ਆ। ਤੇ ਪਾਣੀ ਘੱਟ ਕਰਕੇ ਇਹਨੂੰ ਹੌਲੀ ਹੌਲੀ ਵੱਢੀ ਜਾ ਰਿਹਾ।
ਲਗਾਤਾਰ ਹੀ ਵੱਢਦਾ?
ਉਹ ਲਗਾਤਾਰ ਹੀ ਸਰ।
ਤੇ ਜੇਕਰ ਗੱਲ ਕਰੀਏ ਉਹ ਮਾਇਨੇ ਦੀ ਤਾਂ ਕਿੰਨਾ ਕੁ ਦਿਹਾੜੀ ਦੇ ਵਿੱਚ ਕਿੰਨਾ
ਦਿਹਾੜੀ 'ਚ ਸਰ 20-25 ਫੁੱਟ ਕਵਰ ਕਰ ਜਾਂਦਾ ਹੈ।
20-25 ਫੁੱਟ ਦੀ ਢਾਹ ਲਾ ਜਾਂਦਾ।
ਹਾਂਜੀ।
ਤੇ ਦੋਨਾਂ ਪਾਸੇ ਲਾ ਰਿਹਾ, ਜੇਕਰ ਇੱਧਰ ਦੀ ਗੱਲ ਕਰੀਏ ਜਾਂ ਨਾਲ
ਸਾਨੂੰ ਆਹੀ ਠੋਕਰ ਬਚਾ ਰਹੀ ਹੈ ਇੱਕ। ਜੇ ਠੋਕਰ ਨਾ ਆਉਂਦੀ ਤਾਂ ਹੁਣ ਨੂੰ ਇਹ ਕਾਫੀ ਸਾਡਾ ਕਵਰ ਕਰ ਜਾਣਾ।
ਲੱਗੀ ਹੋਈ ਹੈ ਜੀ।
ਹਾਂ।
ਜਿਹੜਾ ਇੱਥੇ ਇੱਕ ਦੇਖ ਸਕਦਾ ਮੈਂ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਰੇ ਪਿੰਡ ਦੇ ਨੌਜਵਾਨਾਂ ਵੱਲੋਂ ਕੀਤੀ ਜਾ ਰਹੀ ਹੈ।
ਇਸ ਆਲੇ ਦੁਆਲੇ ਸਾਰੇ ਪਿੰਡਾਂ ਸਾਡੇ। ਹਾਂਜੀ।
ਕਿੰਨਾ ਕੁ ਨੌਜਵਾਨ ਇੱਥੇ ਜਿਹੜਾ ਲੱਗਿਆ ਹੋਇਆ, ਜਿਹੜਾ ਸੇਵਾ ਕਰ ਰਿਹਾ?
ਬੰਦਾ ਆਉਂਦਾ ਡੇਲੀ।
ਡੇਲੀ ਜੀ ਸਾਨੂੰ ਡੇਰਾ ਬਿਆਸ ਵਾਲੇ ਬਹੁਤ ਸੰਗਤ ਸਹਿਯੋਗ ਕਰ ਰਹੀ ਆ ਤੇ ਨਾਲ ਦੇ ਪਿੰਡ ਜਿੰਨੇ ਜ਼ਿਮੀਂਦਾਰ ਆ ਸਾਰੇ ਸਹਿਯੋਗ ਕਰ ਰਹੇ ਸਾਡੇ।
ਚਾਰ ਪੰਜ ਪਿੰਡ ਸਾਡੇ।
ਬਹਾਦਰ ਕੇ, ਜਮਾਲਪੁਰ।
ਇੱਕ ਬਹਾਦਰ ਕੇ ਆ, ਸਰਪੰਚ ਸਾਹਿਬ ਵੀ ਖੜੇ ਆ, ਆ ਬਾਈ ਜਮਾਲਪੁਰ ਦੇ ਖੜੇ ਆ। ਉਦੋਂ ਦੇ ਅਣਥੱਕ ਮਿਹਨਤ ਆ ਇਹਨਾਂ ਦੀ, ਬਾਈ ਜਿੰਦੀ ਹਰਾਂ ਦੀ।
ਕੁੱਤਬਿਆਲ ਤੋਂ ਤਲਵੰਡੀ, ਤਲਵੰਡੀ ਤੋਂ ਬਹੁਤ ਸੰਗਤ ਆਉਂਦੀ
ਨੂਰ ਵਾਲੇ ਪਿੰਡ, ਸਾਰਿਆਂ ਦਾ ਸਾਥ ਆ ਜੀ।
ਨੂਰ ਵਾਲਾ ਪਿੰਡ ਤੋਂ ਵੀ ਆ ਰਹੀ ਆ।
ਬਾਈ, ਇੱਕ ਚੀਜ਼ ਦੇਖਣ ਨੂੰ ਨਾ ਜ਼ਰੂਰ ਆ ਰਹੀ ਹੈ ਵੀ ਜਦੋਂ ਪਾਣੀ ਦਾ ਬਹਾਵ ਜਿਸ ਪੱਧਰ ਤੇ ਤੇਜ਼ ਹੈ ਤੇ ਵਾਂਵ ਰੋਲੇ ਜੇ ਬਹੁਤ ਬਣਦੇ ਇਸ ਪਾਣੀ ਦੇ ਅੰਦਰ, ਕੀ ਉਹੀ ਕਾਰਨ ਬਣਦੇ ਪਏ ਨੇ ਜਿਹੜੀ ਢਾਹ ਲੱਗ ਰਹੀ ਹੈ?
ਸਪੀਡ ਨਹੀਂ ਘਟਦੀ ਜੀ ਇਹਦੀ, ਪਾਣੀ ਦੀ ਸਪੀਡ ਘਟੇ ਨਾ ਫੇਰ।
ਪਾਣੀ ਦੀ ਸਪੀਡ ਘਟੇ, ਉਦਾਂ ਕੋਈ ਹੱਲ ਨਹੀਂ ਹੈ?
ਹਾਂ। ਨਹੀਂ, ਇੱਕ ਇਹ ਥੱਲੋਂ ਸਰ ਵੱਢਦਾ ਰਹਿੰਦਾ ਪਾਣੀ।
ਘੁੰਮਦਾ ਨਾ ਜਦੋਂ ਜ਼ਮੀਨ ਵੱਢਦਾ।
ਥੱਲੋਂ ਰੇਤਾ ਕੱਢੀ ਜਾਂਦਾ, ਰੇਤਾ ਕੱਢਣ ਨਾਲ ਉਹ ਢਿੱਗਾਂ ਥੱਲੇ ਡਿੱਗੀ ਜਾਂਦੀਆਂ ਨੇ।
ਬਿਜਲੀ ਦੇ ਖੰਭੇ ਵੀ ਸੀ, ਉਹ ਵੀ ਲੈ ਗਿਆ ਸਾਰਾ।
ਪਾਣੀ ਬਹੁਤ ਡੂੰਘਾ ਇੱਥੋਂ। 10 15 15 15 15 20 ਫੁੱਟ ਡੂੰਘਾ ਪਾਣੀ ਆ, ਉਹ ਥੱਲੋਂ ਖੋਰੀ ਜਾਂਦਾ ਰੇਤਾ, ਇਹ ਤਾਂ ਉਹ ਜ਼ਮੀਨ ਥੱਲੇ ਡਿੱਗੀ ਜਾਂਦੀ ਆ। ਇਹ
ਪਾਣੀ ਦਾ ਲੈਵਲ ਹੁਣ ਘਟਿਆ ਜ਼ਰੂਰ ਆ। ਉਹ ਦੇਖੋ ਸੀਗਾ, ਦਬਿਆ ਸੀ ਪਹਿਲੋਂ, ਉਹ ਛੱਡੀ ਆਉਂਦਾ, ਪਰ ਸਪੀਡ ਜ਼ਿਆਦੀ ਆ।
ਸਸਰਾਲੀ ਸਸਰਾਲੀ ਵਿਖੇ ਜਿਹੜਾ ਜ਼ਮੀਨਾਂ ਦਾ ਪਰਲੇ ਪਾਸੇ ਬੰਨ ਤੋਂ ਦੂਜੇ ਪਾਸੇ ਜ਼ਮੀਨਾਂ ਸੀ ਨਾ, ਉਹ ਉੱਚੀਆਂ ਸੀ, ਇਸ ਕਰਕੇ ਪਾਣੀ ਬਾਹਰ ਨਿਕਲਿਆ ਨਹੀਂ। ਸਾਡੇ ਏਰੀਆ ਦਾ ਜ਼ਮੀਨਾਂ ਪਰਲੇ ਪਾਸੇ ਨੀਵੀਆਂ ਨੇ, ਇਹ ਬੰਨ ਨੂੰ ਜੇ ਖੋਰਾ ਲੱਗ ਗਿਆ, ਟੁੱਟ ਗਿਆ ਤੇ ਪਾਣੀ ਬਾਹਰ ਨਿਕਲ ਜਾਣਾ।
ਬੰਨ ਹਾਲੇ ਕਿੰਨਾ ਕੁ ਦੂਰ ਹੈ ਜੇਕਰ ਪਿਛਲੇ ਵਾਲੇ ਬੰਨ ਦੀ ਗੱਲ ਕਰੀਏ ਤੁਸੀਂ?
ਹੈਗਾ ਜੀ 20 ਫੁੱਟ ਦਾ ਫਰਕ ਆ ਜੀ।
20 ਫੁੱਟ ਦਾ।
20 ਫੁੱਟ ਦਾ ਸਰ ਫਰਕ ਆ। ਬਾਕੀ ਜਿਹੜੀ ਆਪਾਂ ਠੋਕਰ ਤੇ ਖੜੇ ਆ ਜੀ, ਇਹ ਠੋਕਰ ਹੀ ਬਚਾ ਰਹੀ ਹੈ ਜੀ। ਵੀ ਆਲਰੇਡੀ ਸਰ ਅਸੀਂ ਬਚਾ ਤਾਂ ਬੜਾ ਹੋ ਗਿਆ, ਜੇ ਨਾ ਬੋਰੇ ਲਾਉਂਦੇ ਤਾਂ ਕੰਮ ਹੋ ਜਾਣਾ ਸੀਗਾ ਜੀ।
ਜਿਹੜੀ ਆ ਠੋਕਰ ਇਹ ਨਹੀਂ ਤਾਂ ਇੱਥੋਂ ਐ ਸਿੱਧਾ ਬਹਾ ਹੋਣਾ ਸੀ।
15-20 ਫੁੱਟ ਦਾ ਸਰ ਫਰਕ ਆ ਜੀ।
ਆ ਦੇਖੋ।
ਬਿਲਕੁਲ।
ਇਹ ਹਜੇ ਇੱਥੋਂ ਪਾਣੀ ਵੱਜ ਕੇ ਉੱਧਰ ਹੁੰਦਾ ਪਿਆ।
ਇਹ ਪਾਣੀ ਦਾ ਨਿਵਾਣ ਵੀ ਸਰ ਦੇਖੋ ਸਾਹਮਣੇ ਆ ਰਿਹਾ।
ਪ੍ਰਸ਼ਾਸਨ ਨਹੀਂ ਲੱਗਦਾ ਜੇਕਰ ਪ੍ਰਸ਼ਾਸਨ ਇੱਥੇ ਪਹਿਲਾਂ ਮੌਜੂਦ ਹੁੰਦਾ ਜਾਂ ਇੱਥੇ ਕੰਮ ਕਰਦਾ ਤਾਂ ਇਹ ਨੌਬਤ ਨਾ ਆਉਂਦੀ, ਪਿੰਡ ਦੀ ਇੰਨੀ ਜਿਹੜੀ ਜ਼ਮੀਨ ਆ ਖਰਾਬ ਨਾ ਹੁੰਦੀ?
ਪਤਾ ਚੱਕਰ ਕੀ ਹੈ ਜੀ, ਨਾਲੇ ਕਹਿੰਦੇ ਸਰਕਾਰ ਵੀ 1100 ਕਰੋੜ ਰੁਪਈਆ ਆਇਆ ਹੋਇਆ ਜੀ, ਠੀਕ ਹੈ। ਕੱਲ ਵੀ ਖਬਰ ਤੁਸੀਂ ਸੁਣੀ ਹੋਊ, 1100 ਕਰੋੜ ਸੈਂਟਰ ਵਾਲਿਆਂ ਨੇ ਕਿਹਾ 1100 ਕਰੋੜ ਰੁਪਈਆ ਦਿੱਤਾ ਹੋਇਆ 6 ਮਹੀਨੇ ਤੋਂ ਪਹਿਲਾਂ ਹੀ, ਇਹਨਾਂ ਨੇ ਲਾਇਆ ਨਹੀਂ ਸਰ। ਠੀਕ ਹੈ ਜੀ, ਇਹਨਾਂ ਲਾਇਆ ਨਹੀਂ ਹੈਗਾ, ਜੇ ਲਾਇਆ ਹੁੰਦਾ ਤੇ ਇਹ ਨੌਬਤ ਨਾ ਆਉਂਦੀ। ਤੁਸੀਂ ਸਸਰਾਲੀ ਦੇ ਹਾਲ ਦੇਖ ਲਓ।
ਸਾਹਿਬ ਦੀ ਜੇਕਰ ਗੱਲ ਕਰੀਏ, ਉਹਨਾਂ ਦੇ ਹੋਰ ਜਿਹੜੇ ਨਾਲ ਅਫਸਰ ਨੇ ਅਦੇ ਪਹੁੰਚੇ ਇੱਥੇ ਜਿਹੜਾ?
ਦੇਖੋ ਜੀ, ਚਾਰ ਪਿੰਡ ਦੇਖੋ, ਚਾਰ ਪਿੰਡ ਲੱਗੇ ਹੋਏ ਸੀ ਆਪਣੇ ਕਾਸਾਬਾਦ ਦੇ ਨੌਜਵਾਨ ਨੇ ਜੀ, ਆਪਣੇ ਨੂਰ ਵਾਲੇ, ਕਾਕੋਵਾਲ, ਆਪਣੇ ਬਹਾਦਰ ਕੇ ਹੋ ਗਿਆ, ਜਮਾਲਪੁਰ ਹੋ ਗਿਆ ਜੀ।
ਅੱਜ ਆਏ।
ਠੀਕ ਹੈ, ਸਾਰੇ ਭਰਾਵਾਂ ਦਾ ਸਹਿਯੋਗ ਆ। ਮੇਨ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਤਸੰਗ ਵਾਲਿਆਂ ਦਾ ਜੀ, ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਵੀ ਲੱਗੇ, ਹੁਣੇ ਗਿਆ ਜੀ। ਠੀਕ ਹੈ, ਲੇਡੀਜ਼ ਵੀ ਨਾਲ ਲੱਗੇ ਹੋਏ ਸਰ।
ਪ੍ਰਸ਼ਾਸਨ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਹੈਲਪ ਕਰਦਾ ਹੁਣ ਜਦੋਂ ਮੁਸੀਬਤ ਆ ਗਈ, ਲੇਕਿਨ ਪੱਥਰ ਉੱਤੇ 3 ਸਾਲ ਦਾ ਪਿਆ, ਕਿਸੇ ਨੇ ਕੋਈ ਉਹ ਸਟੱਡ ਨਹੀਂ ਲਾਉਣ ਦੀ ਕੋਸ਼ਿਸ਼ ਕੀਤੀ ਵੀ ਜਾਲ ਬੰਨ੍ਹ ਕੇ ਸਟੱਡ ਲਾ ਦੀ। ਜੇ ਉਹ ਪੱਥਰ ਦੇਖ ਲਓ ਜਾ ਕੇ, 3 ਸਾਲ ਦਾ ਪੱਥਰ ਉੱਤੇ ਢੇਰ ਲੱਗਾ ਆ, ਕਿਸੇ ਨੇ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਅੱਜ ਡੀਸੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਆ, ਹੁਣ ਉਹ ਪੋਕਲੈਨ ਭੇਜਣ ਲੱਗੇ ਆ ਤਾਂ ਪੱਥਰ ਸ਼ੁਰੂ ਹੋਣਾ ਲੱਗਣਾ।
ਅੱਛਾ।
ਫਿਲਹਾਲ ਉਹਦਾ ਕੋਈ ਪ੍ਰਪੋਜ਼ਲ ਨਹੀਂ ਸੀ, ਉਹ ਕਹਿੰਦੇ ਸੀ ਆ ਜਾਲ ਬੰਨ੍ਹ ਕੇ ਥੈਲੇ ਲਾਓ। ਹਜੇ ਸਿਰਫ ਸਾਨੂੰ ਜਿਹੜੇ ਥੱਲੇ ਲੈਵਲ ਤੇ ਸੀ ਨਾ ਪ੍ਰਸ਼ਾਸਨ, ਉਹ ਸਾਨੂੰ ਕਹਿੰਦਾ ਸੀ ਵੀ ਇਹਨਾਂ ਨੇ ਰੋਕੋ, ਪੱਥਰ ਨਾ ਹਜੇ ਪੱਥਰ ਵੱਲ ਵਧੋ। ਉਹ ਡੀਸੀ ਸਾਹਿਬ ਨੂੰ ਅਸੀਂ ਪਿੰਡ ਵੱਲੋਂ ਰਿਕੁਐਸਟ ਕੀਤੀ ਆ, ਹੁਣ ਉਹ ਆਪਦੀ ਪੋਕਲੈਨ ਭੇਜਣ ਲੱਗੇ ਆ ਪ੍ਰਸ਼ਾਸਨ ਵੱਲੋਂ, ਕੱਲ ਨੂੰ ਸਵੇਰੇ ਉਹ ਸ਼ੁਰੂ ਹੋਣਾ ਜੀ।
ਅੱਛਾ, ਮੈਂ ਪਹੁੰਚੀ ਨਹੀਂ ਹਾਲੇ ਤੱਕ।
ਨਹੀਂ, ਅੱਜ ਹੀ ਆਏ ਨਾ ਡੀਸੀ ਸਾਹਿਬ।
ਪੱਥਰ ਲੱਗਣਾ ਨਹੀਂ ਹੈਗਾ, ਪੱਥਰ ਘੱਟੋ ਘੱਟ ਦੇ 80-90 ਫੁੱਟ ਡੂੰਘਾ ਆ ਪੱਥਰ, ਆਪਾਂ ਕਿੱਦਾਂ ਲਾ ਲਾਂਗੇ ਜੀ? ਕਿੱਦਾਂ ਪੋਕਲੈਨਾਂ ਕੰਮ ਕਰ ਲੈਣਗੀਆਂ ਉਰੇ? ਨਹੀਂ ਕਰ ਸਕਦੀਆਂ। ਆਲਰੇਡੀ ਹੁਣ ਤੇ ਆਪ ਜਿੰਨਾ ਆਪਣੀ ਸੰਗਤ ਸਾਰੀ ਰਲ ਕੇ ਆਪਾਂ ਬਚਾਅ ਕਰ ਲਈਏ ਤਾਂ ਉਹ ਆਪਣਾ ਹੀ ਭਲਾ ਹੀ ਆ। ਪ੍ਰਸ਼ਾਸਨ ਦਾ ਕੋਈ ਭਲਾ ਨਹੀਂ, ਸਰ ਪ੍ਰਸ਼ਾਸਨ ਇੱਥੇ ਆਇਆ ਹੀ ਨਹੀਂ ਹੈਗਾ। ਜਈ ਸਾਹਿਬ ਆਏ ਆ, ਐਸਡੀਓ ਸਾਹਿਬ ਆਏ ਆ, ਅੱਜ ਡੀਸੀ ਸਾਹਿਬ ਮੇਰੇ ਹਿਸਾਬ ਨਾਲ ਕਿ 10 ਦਿਨਾਂ ਬਾਅਦ ਸਰ ਗੇੜਾ ਮਾਰ ਭਾਜੀ ਮਾਰ ਕੇ ਗਏ ਆ।
ਪੰਜਾਂ ਛੇਆਂ ਦਿਨਾਂ ਬਾਅਦ ਅੱਜ ਡੀਸੀ ਸਾਹਿਬ ਆਏ ਨੇ, ਧਿਆਨ 'ਚ ਸੀਗਾ।
ਗੇੜਾ ਮਾਰ ਕੇ ਜਿਹੜਾ ਡੀਜ਼ਲ ਦਾ
ਤਹਿਸੀਲਦਾਰ ਸਾਹਿਬ ਬੈਠੇ ਆ, ਤਹਿਸੀਲਦਾਰ ਸਾਹਿਬ ਬੈਠੇ ਆ।
ਬੈਠਿਆਂ ਦਾ ਕੀ ਫਾਇਦਾ ਜਦ ਕੋਈ ਕੰਮ ਹੀ ਨਹੀਂ ਹੋ ਰਿਹਾ, ਫਿਰ ਬੈਠਿਆਂ ਦਾ ਵੀ
ਇਦਾਂ ਆ। ਦੇਖੋ, ਪ੍ਰਸ਼ਾਸਨ ਤਾਂ ਆਪਾਂ ਨੂੰ ਜਾਲ ਮੰਗਾ ਸਕਦਾ ਜੇ ਅਲੱਗ-ਅਲੱਗ ਇਹਨਾਂ ਦਾ ਜਿਹੜਾ ਹੁਣ ਆਪਾਂ ਕਹਿ ਦਈਏ ਥੈਲੇ ਜਾ ਕੇ, ਥੈਲੇ ਤਾਂ ਨਹੀਂ ਨਾ ਲਾ ਸਕਦੇ। ਜਾਲ ਸਾਨੂੰ ਮੰਗਾਤਾ, ਥੈਲੇ ਆ ਰਹੇ ਆ ਸਾਡੇ ਕੋਲ ਸਾਰੇ, ਭਰੇ ਵੀ ਆ ਰਹੇ ਆ, ਖਾਲੀ ਵੀ ਆ ਰਹੇ ਆ, ਤੇ ਲੇਬਰ ਵੀ ਆ ਰਹੀ ਉਹਨਾਂ ਦਾ। ਪ੍ਰੋਫੈਸ਼ਨਲ ਮੁੰਡੇ ਜਿਹੜੇ ਉਹਨਾਂ ਦੇ ਸਪੈਸ਼ਲ ਉਹ ਬੰਨ੍ਹਦੇ ਆ ਇਹਨੂੰ ਅੱਗੇ।
ਅੱਛਾ ਜੀ।
ਜਿਹੜਾ ਜਾਲ ਲੱਗਦੇ ਆ ਨਾ ਜੀ, ਉਹ ਪ੍ਰੋਫੈਸ਼ਨਲ ਉਹਨਾਂ ਵੱਲੋਂ ਹੀ ਅਰੇਂਜ ਕੀਤੇ ਹੋਏ ਆ, ਅਸੀਂ ਨਹੀਂ ਅਰੇਂਜ ਕੀਤੇ।
ਥੈਲੇ ਸੁੱਟਦੇ ਆ ਵਿੱਚ।
ਜੋ ਜਿੱਥੇ ਪ੍ਰਸ਼ਾਸਨ ਸਾਡੇ ਨਾਲ ਖੜਾ, ਉਹ ਅਸੀਂ ਮੰਨਦੇ ਹਾਂ ਨਹੀਂ ਇੰਨੀ ਗੱਲ ਜਿਹੜੀ ਗੱਲ ਆ।
ਪਰ ਬਾਈ ਬਿਲਕੁਲ।
ਸਿਰੇ ਤੋਂ ਨਾ ਮੁੱਕਰੀਏ ਐਵੇਂ। ਹਾਂਜੀ।
ਪਰ ਜੇਕਰ ਉਹ ਮੈਂ ਉਹੀ ਗੱਲ ਕਹਿਣੀ ਚਾਹੁੰਦਾ, ਜੇ ਪਹਿਲਾਂ ਪ੍ਰਸ਼ਾਸਨ ਮੌਜੂਦ ਹੁੰਦਾ, ਜਿਵੇਂ ਤੁਸੀਂ ਕਿਹਾ
ਪਹਿਲਾਂ ਹੋ ਜਾਂਦਾ ਵੀਰੇ, ਐਵੇਂ ਸੀ ਜਿਵੇਂ ਉਹ ਦੇਖੋ ਇੱਥੇ ਠੋਕਰ ਟੁੱਟੀ ਆ, ਅੱਗੇ ਤੱਕ ਲੰਮੀਆਂ ਸੀ, ਇਹ ਦੋ ਤਿੰਨ ਠੋਕਰਾਂ ਲੰਮੀਆਂ ਸੀ, ਜੇ ਠੋਕਰਾਂ ਪਹਿਲਾਂ ਲੱਗ ਜਾਂਦੀਆਂ ਫਿਰ ਕੋਈ ਹੋਰ ਬਚਾਅ ਹੋ ਜਾਣਾ ਸੀ ਆਪਣਾ।
ਜਿਵੇਂ ਬਾਈ ਦੱਸਦਾ ਬਿਜਲੀ ਦੇ ਖੰਭੇ ਵੀ ਰੁੜ ਗਏ, ਮੋਟਰਾਂ ਵੀ ਰੁੜ ਗਈਆਂ ਤੇ ਉਹ ਨੁਕਸਾਨ ਬਚ ਜਾਣਾ ਸੀ।
ਬਚ ਜਾਣਾ ਸੀ ਬਾਈ, ਉਹ ਬਚ ਜਾਣਾ ਸੀ।
ਸਾਨੂੰ ਸਾਰਾ ਇੱਕ ਆਹ ਜਿਹੜਾ ਪਰਲੇ ਬੰਨੇ ਪਿਆ ਨਾ ਬਰੇਤੀ, ਇਹ ਮਾਰ ਰਹੀ ਆ। ਇਹ ਬਿਲਕੁਲ ਸਾਡੇ ਨੇੜੇ ਆ। ਸਰਕਾਰ ਇਹਨੂੰ ਨਾ ਚੁਕਾਇਆ ਜਾਵੇ ਤਾਂ ਸਾਨੂੰ ਬਹੁਤ ਬਚਾਅ ਆ। ਇਹ ਸਾਡੇ ਬਿਲਕੁਲ ਨੇੜੇ ਆ ਬਰੇਤੀ।
ਮਾਈਨਿੰਗ ਉਧਰ ਹੋਣੀ ਚਾਹੀਦੀ ਆ ਹੁਣ।
ਉਹ ਸਰ ਪਰਲੇ ਬੰਨੇ ਦੇਖੋ।
ਚਾਹੀਦਾ ਸੀ।
14 ਏਕੜ ਦੂਰ ਆ ਬੰਨ ਇੱਥੋਂ।
ਬੰਨ ਜਿੰਨਾ ਬਾਇਆ ਖੁੱਲੂਗਾ ਬਾਈ, ਓਨੀ ਢਾਹ ਘਟੂਗੀ। ਹੁਣ ਇੱਥੇ ਆ ਕੇ ਤੁਸੀਂ ਦੇਖ ਲਓ, ਇਹਦਾ ਬਾਇਆ ਘਟੀ ਜਾਂਦਾ। ਪਿੱਛੇ ਜਮਾਲਪੁਰ ਚਲੇ ਜਾਓ, ਮੈਂ ਕਹਿੰਦਾ 20 ਕਿੱਲਿਆਂ ਜਿੰਨੀ ਲਾਮ ਪਈ ਉਹਨਾਂ ਕੋਲ, ਖੁੱਲਾ ਪਿਆ ਉੱਥੇ।
ਸਸਰਾਲੀ ਸਰ ਇਹੀ ਹਾਲ।
ਸਸਰਾਲੀ ਇਹੀ ਚੱਕਰ ਹੋਇਆ, ਬਹਾ ਇੱਧਰ ਨੂੰ ਹੋਇਆ। ਸਸਰਾਲੀ ਦੇ ਸਾਹਮਣੇ ਲਸਾੜਾ ਪਿੰਡ ਪੈਂਦਾ ਜੀ।
ਹਾਂਜੀ।
ਉਦੋਂ ਪ੍ਰਸ਼ਾਸਨ ਉੱਥੇ ਗਿਆ ਵੀ ਆ।
ਪਹੁੰਚਿਆ ਸੀ ਬਿਲਕੁਲ।
ਉਹਨਾਂ ਨੇ, ਪਰ ਉਹਨਾਂ ਨੇ ਨਹੀਂ ਕੱਟਣ ਦਿੱਤੀ।
ਪਰ ਉਹਨਾਂ ਗਲਤ ਸੀ ਨਾ, ਉਹਨਾਂ ਨੂੰ ਸਵੇਰੇ ਜਾਣਾ ਚਾਹੀਦਾ ਸੀ।
ਉਹਨਾਂ ਨੇ ਵਿੱਚੋਂ ਪਾਉਣਾ।
ਹਾਂ।
ਰਾਤ ਨੂੰ ਨਹੀਂ ਜਾਣਾ।
ਉਹ ਰਾਤ ਨੂੰ ਉਹਨਾਂ ਨੇ ਕਿਸੇ
ਨਾਲ ਲੈਣਾ ਚਾਹੀਦਾ।
ਨਹੀਂ ਨਹੀਂ ਸਰ, ਪਤਾ ਚੱਕਰ ਕੀ ਹੈ ਜੀ, ਲੋਕ ਕਹਿੰਦੇ ਆ ਵੀ ਉਹ ਬੰਨ ਤੋੜਨ ਗਏ, ਬੰਨ ਨਹੀਂ ਤੋੜਨ ਗਏ ਸੀ, ਉਹ ਡਰੇਨ ਮਾਰਨ ਗਏ ਸੀ ਨਾਲ ਡਰੇਨ, ਹਾਂ ਡਰੇਨ ਮਾਰਨ ਲੱਗੇ। ਉਹ ਇਹ ਜਿਹੜੇ ਲੋਕ ਸੀ ਉਹ ਪਿੰਡਾਂ ਦੇ, ਉਹ ਕਹਿੰਦੇ ਕਿ ਬੰਨ ਤੋੜਨ ਆ ਗਏ ਆ ਉਹ। ਕੋਈ ਇਧਰੋਂ ਇੰਡਸਟਰੀ ਵਾਲਿਆਂ ਨੇ ਕਹਿ ਤਾ ਜੀ ਬੰਨ ਤੋੜ ਦਿਓ।
ਇਹ ਫੋਨ ਫਾਨ ਸੈਂਟਰ ਤੋਂ ਕਰਾਤੇ ਹੋਣੇ, ਪਰ ਨਹੀਂ ਸਰ, ਉਹਨਾਂ ਡਰੇਨ ਮਾਰਨ ਗਏ ਸੀ ਖੁਦ ਅਸੀਂ, ਸਾਡੇ ਮੇਰੇ ਯਾਰਾਂ ਦੋਸਤਾਂ ਦੀਆਂ ਮਸ਼ੀਨਾਂ ਗਈਆਂ ਸੀਗੀਆਂ, ਪਰ ਉਹ ਪਿੰਡ ਵਾਲਿਆਂ ਨੇ ਨਹੀਂ ਮਾਰਨ ਦਿੱਤਾ ਵੀ ਕੋਈ ਗੱਲ ਨਹੀਂ, ਜੇ ਹੁਣ ਚੱਲ ਰਿਹਾ ਕੰਮ ਵੀ ਤੁਸੀਂ ਇੱਧਰ ਵੀ ਬੰਦੇ ਵਸਦੇ ਆ, ਦੁਨੀਆ ਇੱਧਰ ਵੀ ਵਸਦੀ ਆ।
ਲੱਗਦਾ ਜੇਕਰ ਜੇ ਵੱਜ ਜਾਈ, ਜੇ ਸਹੀ ਤਰੀਕੇ ਨਾਲ ਜੇਕਰ ਦਿਨੇ ਜਾਂਦੇ ਤੇ ਬਚਾਅ ਹੋ ਜਾਂਦਾ?
ਹੋ ਜਾਂਦਾ ਬਈ।
ਸਰ ਬਚਾਅ ਦੇਖੋ ਹੁਣ ਜੇ ਆਪਾਂ ਪਾਣੀ ਦੇ ਵਿੱਚ ਦੇਖੋ, ਹੁਣ ਇਹ ਖਵਾਜਾ ਜੀ, ਇਹਦਾ ਕੋਈ ਜ਼ੋਰ ਨਹੀਂ, ਜਿੰਦਾ ਪੀਰ ਆ ਜੀ ਇਹ, ਇਹਦੇ ਕਿਸੇ ਦਾ ਜ਼ੋਰ ਨਹੀਂ ਹੈਗਾ। ਹੁਣ ਆਪਾਂ ਪਾਣੀ ਵਿੱਚ ਕਿੱਥੇ ਕੰਮ ਹੁਣ ਤਾਂ ਆਪਾਂ ਬਚਾਅ ਕਰ ਸਕਦੇ ਹਾਂ ਸਰ। ਜੇ ਆਪਾਂ ਹੁਣ ਠੋਕਰਾਂ ਲਈਏ, ਹੁਣ ਠੋਕਰਾਂ ਥੋੜਾ ਸੈੱਟ ਹੋ ਜਾਣਗੀਆਂ ਜੀ।
ਪਾਣੀ ਦਾ ਬਹਾਵ ਘਟਦਾ ਪਿਆ ਲਗਾਤਾਰ ਕਿ
ਦੇਖੋ ਸਰ, ਸੱਟ ਪੂਰੀ ਪੈ ਰਹੀ ਹੈ ਨਿਵਾਣ, ਦੇਖੋ ਸਰ ਸਿੱਧੀ ਸੱਟ ਉਰੇ ਪੈ ਰਹੀ ਕਾਸਾਬਾਦ ਨੂੰ, ਇਹ ਠੋਕਰ ਕਰਕੇ ਬਚਾਅ ਹੋ ਰਿਹਾ ਜੀ। ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਜਈ ਸਾਹਿਬ ਸਾਡੇ ਨਾਲ ਆ ਜੀ, ਐਸਡੀਓ ਸਾਹਿਬ ਸਾਡੇ ਨਾਲ ਆ, ਆਪਣੇ ਡੀਸੀ ਸਾਹਿਬ ਨੇ 10 ਦਿਨਾਂ ਬਾਅਦ ਗੇੜਾ ਮਾਰਿਆ ਜੀ ਅੱਜ। ਉਹ ਵੀ ਕਹਿੰਦੇ ਤੁਹਾਨੂੰ ਡੀਜ਼ਲ ਦਾਂਗੇ। ਚਲੋ ਡੀਜ਼ਲ ਸਾਡੇ ਸਾਰੇ ਆਪਣੇ ਕਾਸਾਬਾਦ ਦੇ ਭਰਾ ਆਪਣੇ ਸਾਰਾ ਕੁਝ ਅਸੀਂ ਆਪਣੇ ਕੋਲੋਂ ਕਰ ਰਹੇ ਹਾਂ ਜੀ।
ਸਾਰਾ ਕੁਝ ਆਪਣੇ ਕੋਲੋਂ?
ਆਪਣੇ ਕੋਲੋਂ ਸਰ ਹੋ ਰਿਹਾ। ਲੰਗਰ ਪਾਣੀ ਵੀ ਚਲੋ ਸੰਗਤਾਂ ਲੈ ਕੇ ਆ ਰਹੀਆਂ, ਬਹੁਤ ਬਹੁਤ ਧੰਨਵਾਦ
ਉੱਥੋਂ ਆ ਰਿਹਾ ਜੀ। ਸਾਰੇ ਭਰਾ ਸਹਿਯੋਗ ਕਰਦੇ। ਕਿਤੋਂ ਹੈਬੋ ਵਾਲੋਂ ਅੱਜ ਆਈ ਹੈ ਟਰਾਲੀ, ਤਲਵੰਡੀਓਂ ਆਉਂਦਾ, ਰਾਧਾ ਸਾਮੀ ਸਤਸੰਗ ਬਿਆਸ ਵਾਲਿਆਂ ਦਾ ਦੋ ਟਾਈਮ ਪਹੁੰਚਦਾ। ਉਹ ਤਾਂ ਕਹਿੰਦੇ ਚਾਹੇ ਤਿੰਨ ਟਾਈਮ ਲੈ ਲਓ ਸਾਡੇ ਕੋਲ ਪ੍ਰਸ਼ਾਦਾ, ਸੇਵਾ ਨਹੀਂ ਮੁੱਕਦੀ ਪਈ ਜੀ ਸੇਵਾ ਸਾਰੇ। ਚਲੋ ਸਭ ਕੁਝ ਹੋ ਕੇ ਕੰਟਰੋਲ ਹੋ ਜੇ, ਇੰਨਾ ਹੀ ਬਹੁਤ ਆ ਜੀ ਸਾਨੂੰ।
ਬਿਲਕੁਲ, ਇੱਕ ਵਾਰੀ ਥੋੜਾ ਥੱਲੇ ਜਾ ਕੇ ਦੇਖੀਏ ਵੀ ਕੀ। ਹਾਂ, ਥੱਲੇ ਜ਼ਰੂਰ ਇੱਕ ਵਾਰੀ ਜਾ ਕੇ ਦੇਖਾਂਗੇ ਜਿੱਥੇ ਇਹ ਪਿੰਡ ਦੇ ਨੌਜਵਾਨਾਂ ਨੇ ਜਿਹੜਾ ਕੀ ਹੈ ਚੇਨ ਲਿੰਕ ਬਣਾ ਕੇ ਵਿੱਚ ਬੋਰੀਆਂ ਭਰ ਕੇ ਤੇ ਸਾਰਾ ਜਿਹੜਾ ਬੰਨ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਪਰ ਜੇਕਰ ਗੱਲ ਕਰੀਏ ਜਿਸ ਇਸ ਢਾਹ ਦੇ ਉੱਤੇ ਅਸੀਂ ਖੜੇ ਹਾਂ, ਜੇ ਇਹ ਢਾਹ ਨਾ ਹੁੰਦੀ ਤੇ ਬਿਲਕੁਲ ਜਿਸ ਤਰੀਕੇ ਨਾਲ ਬਾਈ ਨੇ ਦੱਸਿਆ ਕਿ ਹਾਲਾਤ ਬਚਣ ਵਾਲੇ ਬਿਲਕੁਲ ਵੀ ਨਹੀਂ ਸੀਗੇ, ਕਿਉਂਕਿ ਲਗਾਤਾਰ ਹੀ ਦਰਿਆ ਦਾ ਬਹਾਵ ਕਾਫੀ ਜ਼ਿਆਦਾ ਤੇਜ਼ ਹੈ ਤੇ ਢਾਹ ਉਹ ਲਗਾਤਾਰ ਹੀ ਲਾ ਰਿਹਾ ਸੀਗਾ। ਤੇ ਜੇਕਰ ਇਹ ਵੀ ਜਿਹੜੀ ਨਾ ਹੁੰਦੀ ਵਿੱਚ ਤਾਂ ਬਿਲਕੁਲ ਬਚਾਅ ਕਰਨਾ ਨਾਮੁਮਕਿਨ ਇੱਕ ਹਿਸਾਬ ਨਾਲ ਨਜ਼ਰ ਆਉਂਦਾ ਸੀਗਾ। ਪਰ ਨੌਜਵਾਨਾਂ ਦੇ ਹੌਸਲੇ ਮੂਹਰੇ ਤੁਸੀਂ ਇੱਕ ਵਾਰੀ ਜ਼ਰੂਰ ਦੇਖੋ ਵੀ ਦਰਿਆ ਵੀ।
ਇਹ ਇੱਥੋਂ ਸ਼ੁਰੂ ਹੋਇਆ ਜੀ ਕੰਮ, ਆ ਦੇਖੋ, ਆ ਸਾਰੀ ਜ਼ਮੀਨ ਸੀ, ਉਹ ਸਟੱਡ ਆ ਜੀ ਪੁਰਾਣਾ ਸਾਡਾ।
ਠੀਕ ਹੈ।
ਜਿਹੜਾ ਇਸ ਟਾਈਮ ਸਾਨੂੰ ਬਚਾ ਰਿਹਾ ਪੂਰਾ। ਉਹਦੇ ਵਿੱਚ ਪ੍ਰੈਸ਼ਰ ਉੱਥੋਂ ਪਾਣੀ ਦਾ ਉਹਦੇ ਵਿੱਚ ਵੱਜਦਾ ਪੱਥਰ ਚੋਂ, ਉਦੋਂ ਬਾਅਦ ਚ ਉੱਥੇ ਡਿਵਰਟ ਹੁੰਦਾ ਪਾਣੀ।
ਠੀਕ ਹੈ।
ਜੇ ਉਹ ਨਾ ਹੁੰਦੇ ਸਟੱਡ, ਫਿਰ ਇਸ ਟਾਈਮ ਸਿੱਧਾ ਹੋ ਜਾਣਾ ਸੀ ਇਹ। ਉਹ ਸਟੱਡ ਬਹੁਤ ਬਚਾ ਰਿਹਾ ਸਾਨੂੰ। ਠੀਕ ਹੈ ਜੀ। ਆ ਸਾਰਾ ਇੱਥੋਂ ਲੱਗਦੇ ਗਏ ਆ, ਰਾਧਾ ਸੁਆਮੀ ਸਤਸੰਗ ਘਰ ਵਾਲਿਆਂ ਦੀ ਸੇਵਾ ਚੱਲੀ ਆ। ਜਿੰਨਾ ਵੀਰ ਲਾ ਦਿੰਨੇ ਆ, ਉਦੋਂ ਅੱਗੇ ਚੱਲ ਪੈਂਦਾ ਏ।
ਦਰਖਤ ਬਹੁਤ ਸੁੱਟਿਆ ਸੀ ਵੱਢ ਵੱਢ ਕੇ।
ਦਰਖਤ ਬਹੁਤ ਸੁੱਟਿਆ ਆ। ਚਲੋ ਅਸੀਂ ਸਾਰੇ ਪਿੰਡਾਂ ਦਾ ਧੰਨਵਾਦ ਹੀ ਆ, ਚਲੋ ਉਹ ਵੀ ਆਪਦੇ ਫਰਜ਼ ਸਮਝ ਕੇ ਭਾਈ ਬੰਦਗੀ ਸਾਂਝ ਨਿਭਾਉਣ ਆਏ ਆ ਲਾਗੇ।
ਇਹ ਬੋਰੇ ਜਿਹੜੇ ਖੜੇ ਆ ਸਾਰੇ, ਜਿਹੜੇ ਬੋਰੇ ਖੜੇ ਆ ਸਿਰਫ ਦਰਖਤਾਂ ਉੱਪਰ ਹੀ ਖੜੇ ਆ ਜੀ।
ਅੱਛਾ।
ਇਹਦੇ ਘੱਟੋ ਘੱਟ 70 ਫੁੱਟ ਪਾਣੀ ਆ ਜੀ।
ਠੀਕ ਹੈ।
70 ਫੁੱਟ ਪਾਣੀ ਆ। ਜਿਹੜੇ ਬੋਰੇ ਖੜੇ ਆ ਇਹ ਘੱਟੋ ਘੱਟ ਨਹੀਂ ਬੂਟਿਆਂ ਉੱਪਰ ਹੀ ਖੜੇ ਆ ਜੀ। ਇੱਕ ਢਾਰ ਹੋ ਗਈ, 4-5 ਕਿੱਲੇ ਸਰਪੰਚ ਸਾਹਿਬ ਸੱਟਦੀ ਹੋਣੀ ਆ। 4 ਕਿੱਲੇ ਜ਼ਮੀਨ ਸਰ ਸੱਟਦੀ ਹੈ ਜੀ।
ਬਈ ਜੇਕਰ ਆਮ ਦਿਨਾਂ ਦੀ ਗੱਲ ਕਰੀਏ ਤਾਂ ਆਮ ਦਿਨਾਂ 'ਚ ਪਾਣੀ ਕਿੱਥੋਂ ਕੁ ਵਗਦਾ ਹੁੰਦਾ ਸੀ? ਕੁਝ ਇਸ਼ਾਰਾ ਕਰਕੇ ਦਿਖਾਓ।
ਸਰ, ਇੱਥੋਂ 4 ਕਿੱਲੇ ਜ਼ਮੀਨ ਅੰਦਰ ਸੱਟ ਲਈ ਹੋਈ ਹੈ ਇਹਦੇ, ਠੀਕ ਹੈ ਜੀ। ਪਹਿਲਾਂ ਨਾਲ ਹੀ ਪਾਣੀ, ਬਿਲਕੁਲ ਪਾਣੀ ਨਾਲ ਚੱਲਦਾ ਨਾ, ਇੱਥੇ ਕਦੀ ਮਾਈਨਿੰਗ ਹੋਈ ਹੈ ਜੀ। ਘੱਟੋ ਘੱਟ 20-25 ਸਾਲ ਹੋ ਗਏ ਮਾਈਨਿੰਗ ਨਹੀਂ ਹੋਈ।
ਅੱਛਾ, ਮਾਈਨਿੰਗ ਨਹੀਂ ਹੋਈ।
ਦਰਿਆ ਬੜਾ ਛੋਟਾ, ਇੱਥੇ ਥੋੜਾ ਹੁੰਦਾ ਸੀਗਾ। ਇਹ 4 ਕਿੱਲੇ ਜ਼ਮੀਨ ਇਹਨਾਂ ਨੂੰ ਸੱਟੀ ਆ। ਸੱਟਣ ਦੇ ਨਾਲ ਜਿਹੜੀ ਸਾਹਮਣੇ ਕਾਸਾਬਾਦ ਨੂੰ ਢਾਹ ਲੱਗ ਰਹੀ ਹੈ ਜੀ, ਹੁਣ ਉਹ ਉੱਥੇ ਸੇਵਾ ਲੱਗ, ਉਹ ਇੱਥੋਂ ਹੁਣ ਉਹ ਠੋਕਰ ਆ, ਉਹ ਠੋਕਰ ਨਾ ਹੁੰਦੀ ਤਾਂ ਇਸ ਟਾਈਮ ਕੰਮ ਹੋ ਜਾਣਾ ਸੀਗਾ।
ਬਈ ਰਾਤ ਨੀਂਦ ਆਉਂਦੀ ਆ?
ਨੀਂਦ ਸਰ ਨਹੀਂ ਜੀ, ਨੀਂਦ ਕੀ ਆਉਣੀ ਸਰ, ਮੈਨੂੰ ਤਾਂ ਦੇਖ ਲਓ ਜੀ ਮੈਂ।
ਤਾਂ ਜਿੱਥੇ ਪਿੰਡਾਂ ਦੇ ਨੌਜਵਾਨ ਇੱਥੇ ਲਗਾਤਾਰ ਮੌਜੂਦ ਨੇ ਤੇ ਨਾਲ ਸਰਪੰਚ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਨੂੰ ਇਹਨਾਂ ਲੋਕਾਂ ਨੇ ਜਿਹੜਾ ਕੀ ਆ ਚੁਣਿਆ ਤੇ ਅੱਜ ਉਸੇ ਪੱਧਰ ਤੇ ਜਿਹੜੇ ਕੀ ਆ ਜ਼ਮੀਨੀ ਪੱਧਰ ਤੇ ਪਹੁੰਚ ਕੇ ਸੇਵਾ ਕਰ ਰਹੇ ਨੇ। ਬਾਈ, ਕੀ ਹਾਲਾਤ ਨੇ ਇਸ ਸਮੇਂ, ਕਿਸ ਤਰੀਕੇ ਨਾਲ ਸੇਵਾ ਚੱਲਦੀ, ਉਹ ਜਾਣਕਾਰੀ ਦਿਓ, ਸਾਂਝੀ ਕਰੋ।
ਹਾਲਾਤ ਤਾਂ ਸਾਡੇ ਤੁਸੀਂ ਦੇਖ ਹੀ ਲਿਆ ਜੇ, ਕੋਈ ਜ਼ਿਆਦਾ ਵਧੀਆ ਨਹੀਂ ਹੈ। ਪਹਿਲਾਂ ਸਾਡੇ ਹਾਲਾਤ ਕੁਝ ਠੀਕ ਸੀਗੇ, ਆ ਜਿਹੜੀ ਢਾਹ ਲਗਾਤਾਰ ਵਧੀ ਜਾਂਦੀ ਹੈ, ਅੱਗੇ ਦੀ ਅੱਗੇ ਜਾਈ ਜਾਂਦੀ ਹੈ, ਹੁਣ ਤਾਂ ਬਿਲਕੁਲ ਹੀ ਸਤਲੁਜ ਦੇ ਨਾਲ ਲੱਗ ਗਈ ਆ। ਹਾਲਾਤ ਬਹੁਤ ਮਾੜੇ ਆ। ਜੇ ਇੱਥੇ ਹੀ ਰੁਕ ਜਾਂਦੀ ਹੈ ਢਾਹ ਕੋਈ, ਅਸੀਂ ਡੀਸੀ ਸਾਹਿਬ ਨਾਲ ਅੱਜ ਰਿਕੁਐਸਟ ਕੀਤੀ ਸੀ, ਡੀਸੀ ਸਾਹਿਬ ਆ ਕੇ ਵੀ ਗਏ ਆ, ਮੌਕਾ ਵੀ ਦੇਖ ਕੇ ਗਏ ਆ। ਸਾਨੂੰ ਉਹਨਾਂ ਨੇ ਕਿਹਾ ਵੀ ਕੀ ਚਾਹੀਦਾ ਤੁਹਾਨੂੰ, ਸਾਨੂੰ ਕਹਿੰਦੇ ਡੀਜ਼ਲ ਪ੍ਰੋਵਾਈਡ ਕਰ ਦਿੰਦੇ ਆ ਤੇ ਪੋਪਲਾਈਨ ਦੀ ਮੰਗ ਕੀਤੀ ਸੀ, ਪੋਪਲਾਈਨ ਵੀ ਕਹਿੰਦੇ ਭੇਜ ਦਿੰਦੇ ਆ। ਬਾਕੀ ਸਾਨੂੰ ਪੱਥਰ ਵੱਧ ਤੋਂ ਵੱਧ ਚਾਹੀਦਾ ਤੇ ਜੇ ਇੱਥੇ ਬੰਨ ਲੱਗ ਜਾਂਦਾ ਤਾਂ ਸਾਡਾ ਬਚਾਅ, ਅਦਰਵਾਈਜ਼ ਨਹੀਂ ਕੋਈ ਬਚਾਅ ਨਹੀਂ ਹੈਗਾ।
ਸਰਪੰਚ ਸਾਹਿਬ, ਜੇਕਰ ਪਹਿਲਾਂ ਦੀ ਗੱਲ ਕਰੀਏ, ਕਿਉਂਕਿ ਤੁਹਾਨੂੰ ਬਣੇ ਨੂੰ ਮੇਰੇ ਖਿਆਲ ਨਾਲ ਤਕਰੀਬਨ ਸਾਲ ਕੁ ਹੋ ਚੱਲਿਆ ਕੁਝ।
ਹੋਇਆ ਨਹੀਂ ਜੀ।
6 ਕੁ ਮਹੀਨੇ ਤਾਂ ਹੋ ਹੀ ਗਏ ਨੇ, ਪਰ ਤੁਸੀਂ ਕਦੇ ਇਸ ਦਾ ਜਾਇਜ਼ਾ ਨਹੀਂ ਲਿਆ ਕਿ ਇੱਥੇ ਵੀ ਕੀ ਹਾਲਾਤ ਨੇ ਇਸ ਸਮੇਂ?
ਅਸੀਂ ਦੇਖੋ ਜੀ, ਸਮੇਂ-ਸਮੇਂ ਤੇ ਇੱਥੇ ਆਉਂਦੇ ਜਾਂਦੇ ਰਹਿੰਦੇ ਆ। ਆ ਵੀ ਜਦੋਂ ਠੋਕਰ ਟੁੱਟੀ ਆ, ਆਪਣੇ ਢਾਹ ਲੱਗੀ ਆ, ਅਸੀਂ ਉਸ ਤਕਰੀਬਨ ਪਹਿਲਾਂ ਆ ਕੇ ਦੇਖਿਆ। 3 ਦਿਨ ਅਸੀਂ ਇੱਧਰੋਂ ਪਹਿਲਾਂ ਸਾਰੇ ਚੈਕਿੰਗ ਕਰਦੇ ਰਹੇ ਆ। ਹੁਣ ਜਿੱਦਣ ਦਾ ਇਹ ਢਾਹ ਲੱਗੀ ਹੋਈ ਆ, ਦਿਨ ਰਾਤ ਅਸੀਂ ਇੱਥੇ ਹੀ ਹੁੰਦੇ ਆ ਜੀ। ਨਾਈਟ ਨੂੰ ਵੀ ਇੱਥੇ ਹੁੰਦੇ ਆ, ਦਿਨੇ ਵੀ ਇੱਥੇ ਹੁੰਦੇ ਆ। ਤੇ ਕੱਲ ਦੀ ਇੱਕ ਰਾਤ ਲੰਘੀ ਆ ਜਿਹੜੀ ਅਸੀਂ ਘਰ ਸੀਗੇ, ਕੱਲ ਵੀ ਹੋਰ ਪਾੜ ਪੈ ਗਿਆ।
ਬਈ ਹੌਸਲਾ ਪੈਂਦਾ ਘਰ ਜਾਣ ਦਾ, ਕਿਉਂਕਿ ਇੰਨੇ ਲੋਕਾਂ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆ।
ਸਰ, ਪਤਾ ਕੀ ਗੱਲ ਹੈ ਜੀ, ਦੇਖੋ ਜਿੱਦਾਂ ਨਾ 23 ਦੇ ਵਿੱਚ ਸਾਡਾ ਜਿਹੜਾ ਆਹ ਬੰਨ੍ਹ ਆ, ਇਹ ਤੇ ਠੋਕਰਾਂ ਬਣਾਈਆਂ ਗਈਆਂ ਸੀਗੀਆਂ ਪ੍ਰਸ਼ਾਸਨ ਵੱਲੋਂ ਜਿੱਦਾਂ ਵੀ ਆ, ਤੇ 23 ਚ ਬਣਾਈਆਂ, 23 ਚ ਹੀ ਉੱਡ ਗਈਆਂ। 23 ਨੂੰ ਬੰਨ੍ਹ ਦੇ ਉੱਤੇ ਪਾਣੀ ਲੱਗਾ ਸੀਗਾ ਤੇ ਕੋਈ ਨੁਕਸਾਨ ਨਹੀਂ ਹੋਇਆ। ਜਿਹੜਾ ਹੁਣ ਕਿਸੇ ਨੇ ਮੁੜ ਕੇ ਨਾ 24 ਚ ਸਾਰ ਲਈ ਨਾ 25 ਚ। ਜੇ ਠੋਕਰਾਂ ਲੱਗੀਆਂ ਹੁੰਦੀਆਂ, ਕਿਤੇ ਨਾ ਕਿਤੇ ਸਾਡੀ ਜ਼ਮੀਨ ਹੜ੍ਹਦੀ ਨਾ, ਕਿਸੇ ਦਾ ਨੁਕਸਾਨ ਨਾ ਹੁੰਦਾ। ਕਿਤੇ ਨਾ ਕਿਤੇ ਤਾਂ ਹੈਗੀ ਹੈ ਢਿੱਲ ਮੱਠ, ਠੀਕ ਹੈ ਕਿ ਨਹੀਂ ਜੀ? ਹੁਣ ਜਿਹੜੀਆਂ ਚਾਰ ਪੰਜ ਪੰਚਾਇਤਾਂ ਖੜੀਆਂ, 500 ਬੰਦਾ ਪਿੰਡ ਦਾ ਆ, ਟਰੈਕਟਰ ਚੱਲਦੇ ਆ 40-50, ਉਹਦਾ ਖਰਚਾ ਦੇਖ ਲਓ ਕਿੰਨਾ ਆ, ਰੋਟੀ ਪਾਣੀ ਹੋਰ ਲੱਲਾ ਪੱਬਾ ਚਾਹੀਦਾ ਹੀ ਆ। ਦੋ ਮੁਲਾਜ਼ਮ ਉਹਨਾਂ ਨੇ ਛੱਡਿਆ ਉੱਥੇ।
ਬਸ।
ਠੀਕ ਹੈ ਕਿ ਨਹੀਂ?
ਹੋਰ ਪ੍ਰਸ਼ਾਸਨ ਕੋਈ ਨਹੀਂ ਇੱਥੇ?
ਹਾਂਜੀ, ਚਲੋ ਆਉਂਦੇ ਆ, ਗੇੜਾ ਮਾਰਦੇ ਆ, ਪਰ ਸਾਨੂੰ ਤਾਂ ਹਾਂਜੀ ਅਫਸਰ ਤਾਂ ਆ ਜੀ, ਜੇ ਸਾਨੂੰ ਇੱਕ ਬੋਰਾ ਆ ਕੇ ਚੱਕ ਕੇ ਫੋਟੋ ਕਰਾ ਕੇ, ਉਹਦੇ ਨਾਲ ਕੋਈ ਐਡੀ ਵੱਡੀ ਗੱਲ ਨਹੀਂ ਜੀ। ਠੀਕ ਹੈ ਕਿ ਨਹੀਂ ਜੀ? ਸਾਨੂੰ ਤਾਂ ਮਨ ਨੂੰ ਸੰਤੁਸ਼ਟੀ ਹੁੰਦੀ ਹੈ ਜੇ ਸਾਨੂੰ ਕੋਈ ਪੂਰੀ ਦਿਲੋਂ ਆਪਣੀ ਉਹ ਸੇਵਾ ਕਰਨ, ਮਦਦ ਕਰਨ। ਠੀਕ ਹੈ ਕਿ ਨਹੀਂ ਜੀ? ਜੇ ਤੁਸੀਂ ਖਾਨਾ ਪੂਰਤੀ ਕਰਨੀ ਹੈ ਤਾਂ ਬਿਲਕੁਲ ਆਉਣ ਦਾ ਫਾਇਦਾ ਨਹੀਂ।
ਦੇਖੋ ਜੀ, ਹੁਣ ਸਾਰੇ ਬੱਚਿਆਂ ਵਾਲੇ ਆ, ਫੈਮਲੀਆਂ ਵਾਲੇ ਆ ਜੀ, ਠੀਕ ਹੈ ਜੀ। ਅਸੀਂ ਆਪਣੇ ਬੱਚੇ ਵੀ ਦੇਖਣੇ ਆ ਜੀ। ਜੇ ਅੱਜ ਮਹਾਰਾਜ ਨਾ ਕਰੇ ਜੇ ਬੰਨ ਟੁੱਟ ਜਾਂਦਾ ਤੇ ਸਾਡਾ 50 ਸਾਲ ਏਰੀਆ ਪਿੱਛੇ ਚੱਲ ਜਾਣਾ ਜੀ। 5 ਕਰੋੜ ਰੁਪਏ ਦਾ ਕਿੱਲਾ ਜੀ।
ਠੀਕ ਹੈ ਜੀ, ਅਸੀਂ ਆਪਣੇ ਬੱਚੇ ਵੀ ਦੇਖਣੇ ਆ। ਜਦੋਂ ਆਪਣੇ ਵਿਆਹ ਨਹੀਂ ਸੀ ਹੋਏ, ਕੁਆਰੇ ਸੀਗੇ, ਕੋਈ ਪਰਵਾਹ ਨਹੀਂ ਹੁੰਦੀ ਸੀ। ਹੁਣ ਆਪਣਾ ਮਾਂ ਪਿਓ ਵੀ ਦੇਖਣਾ, ਆਪਣੇ ਬੱਚੇ ਵੀ ਦੇਖਣੇ ਆ ਸਰ। ਜਿਹੜਾ ਸਾਡਾ ਏਰੀਆ ਬਹੁਤ ਡਿਵੈਲਪਮੈਂਟ ਕਰ ਰਿਹਾ ਸਰ, ਪਰ ਜੇ ਅੱਜ ਰੱਬ ਨਾ ਕਰੇ ਨੁਕਸਾਨ ਹੁੰਦਾ ਤੇ ਬਹੁਤ ਪਿੱਛੇ ਚੱਲ ਜਾਣਾ ਜੀ।
ਬਾਈ, ਜਿਹੜਾ ਬੰਦਿਆਂ ਦਾ ਨੁਕਸਾਨ ਹੈਗਾ, ਹੈਗਾ ਹੀ ਆ। ਇੱਕ ਗੱਲ ਹੋਰ ਧਿਆਨ ਦਿਓ, ਹੁਣ ਮੈਂ ਡੇਅਰੀ ਫਾਰਮ ਚਲਾਉਣਾ ਬਾਈ, ਨਾਲ ਹੀ ਪਿੰਡ ਆ ਕਿਲੋਮੀਟਰ ਤੇ। ਮੈਨੂੰ ਅੱਜ ਛੇਵਾਂ ਦਿਨ ਹੋ ਗਿਆ ਇੱਥੇ। ਸਾਡੇ ਚਲੋ ਬੰਦੇ ਬਹੁਤ ਫੋਨ ਕਰਦੇ ਆ ਵੀ ਪਸ਼ੂ ਇੱਧਰ, ਮੇਰੇ ਕੋਲ ਇਸ ਟਾਈਮ 125 ਜਾਨਵਰ ਆ ਜੀ। ਤੇ ਮੈਨੂੰ ਤੁਸੀਂ ਮੇਰੇ ਦਿਲ ਨੂੰ ਪੁੱਛ ਕੇ ਦੇਖੋ ਵੀ ਉਹ ਕੀ ਮੇਰੇ ਤੇ ਬੀਤਦੀ ਪਈ ਆ। ਜੇ ਬਾਈ ਚਾਂਸ ਇਹ ਕੰਮ ਹੁੰਦਾ, ਅਸੀਂ ਵੈਸੇ ਨੈਗੇਟਿਵਿਟੀ ਵੱਲ ਨਹੀਂ ਜਾਂਦੇ ਪਏ, ਅਸੀਂ ਹੌਸਲੇ ਗੁਰੂ ਮਹਾਰਾਜ ਦਾ ਓਟ ਆਸਰਾ ਤੱਕ ਕੇ ਅਸੀਂ ਇੰਨਾ ਹੀ ਆ ਵੀ ਸਾਡੇ ਨਾਲ ਸ਼ਹੀਦਾਂ ਸਿੰਘਾਂ ਦਾ ਪਹਿਰਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵੀ ਅੱਜ ਅਸੀਂ ਪ੍ਰਕਾਸ਼ ਕਰਾਇਆ, ਸਵੇਰੇ ਪਾਠ ਕਰਾਇਆ, ਅਰਦਾਸ ਬੇਨਤੀ ਕਰਾਈ ਆ। ਸਿਰਫ ਉਸ ਗੱਲ ਕਰਕੇ ਅਸੀਂ ਭਰੇ ਮਨ ਨਾਲ ਕਹਿੰਦੇ ਆ ਬਈ ਇਹ ਗੱਲ ਅਸੀਂ ਬੰਦਾ ਇੱਥੋਂ ਤੱਕ ਸੋਚਦਾ, ਲੋਕ ਜ਼ਿਆਦਾ ਇੱਥੇ ਰੀਲਾਂ ਪਾਉਣ ਆਉਂਦੇ ਆ।
ਬਿਲਕੁਲ।
ਅਗਲਾ ਪਤਾ ਕੀ ਕਹਿੰਦਾ, ਆ ਗਿਆ ਜੀ ਚਲੇ ਜਾਓ। ਜਿਹਦੇ ਘਰੇ ਦੋ ਦੋ ਜਾਣੇ ਆ ਬਾਈ, ਉਹ ਤਾਂ ਗੱਡੀ ਲੈ ਕੇ ਜਿੱਥੇ ਮਰਜ਼ੀ ਚਲੇ ਜਾਓ। ਹੁਣ ਮੇਰਾ ਪਰਿਵਾਰ ਆ, 40-50 ਕਿੱਲੇ ਫਸਲ ਆ, ਠੇਕੇ ਤੇ ਜ਼ਮੀਨ ਵਾਹੀ ਹੋਈ ਆ, ਠੀਕ ਆ, 100-125 ਜਾਨਵਰ ਆ, ਦੱਸੋ ਮੈਂ ਕਿੱਥੇ ਲੈ ਜਾਊਂਗਾ? ਬਿਲਕੁਲ। ਕਿੱਡਾ ਵੱਡਾ ਜਿਗਰਾ ਲਾ ਕੇ ਲੱਗੇ ਆ, ਦਿਨ ਰਾਤ ਲੱਗੇ ਆ ਬਾਈ। ਸਰਪੰਚ ਸਾਹਿਬ ਦਾ ਜੇ ਜਾਣੇ ਵੀ ਆ, ਹੁਣ ਰਾਤ ਅਸੀਂ ਇੱਥੋਂ 7-8 ਵਜੇ ਗਏ ਆ, ਉਹ ਬਾਈ ਦਾ ਸਵੇਰੇ ਲਾਈਵ ਹੋ ਗਿਆ, ਇੱਥੋਂ ਵੀ ਵੱਧ ਗਿਆ ਕੰਮ। ਠੀਕ ਆ ਜੀ, ਸਾਡੇ ਉਦੋਂ ਘਰੇ ਪਾਣੀ ਨਹੀਂ ਲੰਘਿਆ, ਫਿਰ ਟਰੈਕਟਰ ਲੈ ਕੇ ਇੱਥੇ ਆ। ਤੁਹਾਡੇ ਉੱਥੇ ਹੀ ਜਦੇ ਜੀ। ਹੁਣ ਆ ਤੁਹਾਡੇ ਸਾਹਮਣੇ ਆ, ਦੇਖ ਲਓ, ਦਿਨ ਰਾਤ ਚੱਲਣ ਡਿਆ ਕੰਮ ਸਾਡਾ। ਸਾਡਾ ਵੀ ਇਹ ਨੁਕਸਾਨ ਸਾਰਿਆਂ ਦਾ ਹੀ ਹੈ, ਇੰਡਸਟਰੀ ਨੂੰ ਵੀ ਆ, ਸਾਡਾ ਵੀ ਆ, ਪਰ ਵੀਰੇ ਮਾਲ ਡੰਗਰ ਦਾ ਕੋਈ ਹੱਲ ਨਹੀਂ ਇਹ 'ਚ, ਬੇਜ਼ਬਾਨਿਆਂ ਦਾ ਉਹਨਾਂ ਦਾ ਕੋਈ ਹੱਲ ਨਹੀਂ।
ਬਿਲਕੁਲ, ਜੋ ਉਹਨਾਂ ਦਾ ਨੁਕਸਾਨ ਅਸੀਂ ਦੇਖਿਆ, ਜੋ ਪੰਜਾਬ ਦੇ ਵਿੱਚ ਤਰਾਸਦੀ ਇਸ ਸਮੇਂ ਜੋ ਹੋ ਰਹੀ ਹੈ, ਜਿਸ ਤਰੀਕੇ ਨਾਲ ਡੰਗਰ ਵੱਛਾ ਜਿਹੜਾ ਉਹ ਮਰਦਾ ਵੀ ਪਿਆ, ਕਿਉਂਕਿ ਪਾਣੀ ਕੁਛ ਇਸ ਪੱਧਰ ਤੇ ਪਹੁੰਚਿਆ ਹੋਇਆ ਕਿ ਉਹਨਾਂ ਵਾਸਤੇ ਵੀ ਉੱਥੇ ਖੜੇ ਹੋਣਾ ਜਾਂ ਕਹਿ ਲਓ ਉੱਥੇ ਸਰਵਾਈਵ ਕਰਨਾ ਬਹੁਤ ਔਖਾ।
ਪਤਾ ਕੀ ਚੱਕਰ ਆ ਸਰ ਜੀ, ਗੱਲ ਇਦਾਂ ਆ, ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ, ਸਾਡੇ ਕੋਲ ਐਸਡੀਓ ਤੇ ਜੇਈ ਸਾਹਿਬ ਹੀ ਨੇ, ਸਾਰਾ ਪ੍ਰਸ਼ਾਸਨ ਸਰ ਸਸਰਾਲੀ ਲੱਗਾ ਹੋਇਆ ਜੀ, ਤੇਲ ਵੀ ਸਾਰਾ ਕੁਝ ਪ੍ਰੋਵਾਈਡ, ਸਾਰਾ ਕੁਝ ਹੋ ਰਿਹਾ ਜੀ। ਪਰ ਜੋ ਅਸੀਂ ਆਪਣੇ ਮਸ਼ੀਨਰੀ ਚਲਾ ਰਹੇ ਹਾਂ ਸਰ, ਅਸੀਂ ਆਪਣੀ ਸੇਵਾ ਆਪਣੇ ਪੱਲੇ ਚਲਾ ਰਹੇ ਹਾਂ ਸਰ, ਪਰ ਨੁਕਸਾਨ ਨਾ ਹੋਵੇ ਸਰ। ਜੇ ਅਸੀਂ ਬਚ ਜਾਂਗੇ ਤੇ ਕਮਾਈ ਕਰਕੇ ਫਿਰ ਅਸੀਂ ਆਪਣੇ ਪੂਰੇ ਕਰ ਲਾਂਗੇ ਸਰ। ਪਰ ਜਿਹੜੀ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਵੱਲ ਵੀ ਦੇਖੋ ਜੀ, ਕਾਸਾਬਾਦ ਵੀ ਦੇਖੋ, ਵੀ ਜ਼ਰੂਰੀ ਨਹੀਂ ਵੀ ਆਪਾਂ ਸਸਰਾਲੀ ਪੈਣਾ।
ਭੁੱਲੋ ਨਾ ਕਾਸਾਬਾਦ ਨੂੰ।
ਹਾਂਜੀ, ਕਾਸਾਬਾਦ ਦੇਖੋ ਵੀ ਉੱਥੇ ਸਸਰਾਲੀ ਕੀ 30 ਲੱਖ ਰੁਪਏ ਤੇ 5 ਕਰੋੜ ਰੁਪਏ ਦਾ ਕਿੱਲਾ ਜੀ, ਇੰਡਸਟਰੀ ਸਾਰੀ ਨਾਲ ਆ ਜੀ।
ਕਾਸਾਬਾਦ ਨਾ ਭੁੱਲੋ। ਸਸਰਾਲੀ ਦਾ ਜਿਹੜਾ ਕੰਮ, ਚਲੋ ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਸੁੱਖਾਂ ਮੰਗਦੇ ਆਂ ਸਸਰਾਲੀ ਵੀ ਬਚੇ। ਜੇ ਸਸਰਾਲੀ ਵੀ ਖੁਦਾ ਨਾ ਖਾਸਤਾ ਕੋਈ ਗੱਲ ਹੁੰਦੀ ਆ ਤੇ ਉਹ ਵੀ ਸਾਨੂੰ ਨੁਕਸਾਨ ਕਰੂਗਾ।
ਬਿਲਕੁਲ, ਪਾਣੀ ਦਾ
ਇਹ ਨਹੀਂ ਅਸੀਂ ਕਹਿੰਦੇ ਵੀ ਸਾਡੇ ਬੰਨ੍ਹ ਲੱਗਿਆ ਅੱਗੇ ਸਾਡੇ ਪਾਣੀ ਨਹੀਂ ਆਊਗਾ, ਉਹਦੀ ਵੀ ਮਾਰ ਪੈ ਜਾਣੀ ਹੈ ਸਾਨੂੰ। ਪਰ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਤੁਸੀਂ ਥੋੜਾ ਜਿਹਾ ਹਾਈ ਅਲਰਟ ਹੋਵੋ। ਜਦੋਂ ਦੇਖੋ ਜੀ ਇਹ ਜ਼ਿਆਦਾ ਬੰਨ੍ਹ ਦੇ ਕੋਲ ਚਲੇਗਾ, ਇਹਦਾ ਕੋਈ ਹੱਲ ਨਹੀਂ। ਜਿਵੇਂ ਬਾਈ ਨੇ ਕਿਹਾ ਜਿੰਦਾ ਪੀਰ ਆ, ਇਹ ਜਿੱਧਰ ਨੂੰ ਹੋ ਗਿਆ, ਫਿਰ ਮੰਨਦਾ ਨਹੀਂ ਕਿਸੇ ਦੀ, ਚਾਹੇ ਜੋ ਮਰਜ਼ੀ ਅੱਗੇ ਖੜਾ ਹੋਵੇ। ਇਹਨੇ ਤਾਂ ਬਾਈ ਆਪਦਾ ਲੈ ਜਾਣਾ ਸਭ ਕੁਝ। ਸਸਰਾਲੀ ਤੁਸੀਂ ਦੇਖ ਹੀ ਲਿਆ ਹੋਣਾ, ਜੋ ਇਹਦੇ ਅੱਗੇ ਆ ਗਿਆ, ਸਾਰਾ ਪੰਜਾਬ 'ਚ ਹੀ ਇਸ ਟਾਈਮ ਮਾਰ ਆ।
ਬਿਲਕੁਲ।
ਠੀਕ ਹੈ ਨਾ ਜੀ?
ਜੋ ਹਾਲਾਤ ਇਸ ਸਮੇਂ ਪੰਜਾਬ ਚੱਲਦੇ, ਕਿਸੇ ਤੋਂ ਲੁਕੇ ਨਹੀਂ ਇਸ ਸਮੇਂ ਵੀ ਕਿਸ ਪੱਧਰ ਦੇ ਪਾਣੀ 20-20 ਫੁੱਟ ਜਿਹੜਾ ਕੀ ਹੈ।
ਬਾਈ ਸਿਰਫ ਆ ਬਾਈ ਦੀ ਹਿੰਮਤ ਆ, ਉਦਣ ਦਾ ਲੱਗਿਆ ਤੁਸੀਂ ਕਹਿੰਦੇ ਵੀ ਚੈਕਿੰਗ ਨਹੀਂ ਕੀਤੀ। ਹੁਣ ਦੇਖੋ, ਜਿੰਨਾ ਵੀ ਇੱਥੇ ਕਾਸਾਬਾਦ ਜਾਂ ਬਹਾਦਰਕੇ ਦੀ ਇੰਡਸਟਰੀ ਦਾ ਬੰਦਾ ਆਉਂਦਾ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਲੇਬਰ ਵਾਲਾ ਉਹ ਠੋਕਰ ਦੇ ਉੱਤੇ ਚੜਦਾ ਜਾ ਕੇ ਪਤਾ ਕੀ ਕਹਿੰਦਾ? ਪਾਣੀ ਤਾਂ ਹੈ ਹੀ ਨਹੀਂ।
ਅੱਛਾ।
ਪਾਣੀ ਅਸੀਂ ਵੀ ਮੰਨਦੇ ਹਾਂ, 2019 2023 ਜਿਵੇਂ ਬਹਾਦਰਕੇ ਵਾਲੇ ਸਰਪੰਚ ਸਾਹਿਬ ਨੇ ਕਿਹਾ ਨਾ, ਬੰਨ ਦੇ ਉੱਤੇ ਸੀਗਾ, ਬਹੁਤ ਪਾਣੀ ਡਾਊਨ ਆ, ਪਰ ਮਾੜਾ ਚੀਜ਼ ਆ ਜਿਹੜੀ ਢਾਹ ਲੱਗਦੀ ਆ, ਪਾਣੀ ਦਾ ਬਹਾਵ ਤੇਜ਼ ਆ, ਜਿਹੜੀ ਢਾਹ ਲੱਗਦੀ ਆ, ਇਹ ਖੋਰ ਦਾ ਜਿਹੜਾ, ਜੇ ਇਹ ਐ ਸਿੱਧਾ ਹੋ ਗਿਆ ਬਾਈ ਬੰਨ ਨੂੰ, ਅੱਗੇ ਇਹਦੇ ਅੱਗੇ ਕੁਝ ਨਹੀਂ ਰੁਕਣਾ।
ਜਿਹੜਾ ਪਾਣੀ ਦਾ ਬਹਾਵ ਤੇਜ਼ ਆ। ਬਿਲਕੁਲ।
ਚਾਹੇ ਕੰਕਰੀਟ ਹੋਵੇ ਚਾਹੇ ਕੁਛ ਆ, ਰੁਕਣਾ ਹੀ ਨਹੀਂ ਇਹਦੇ ਅੱਗੇ।
ਸਸਰਾਲੀ ਵਿਖੇ 18 ਕਿੱਲੇ ਪਾਪੂਲਰਾਂ ਦੀ ਜ਼ਮੀਨ ਸੀ, ਉਹ ਸਾਰੀ ਰੋੜ ਕੇ ਲਿਆ,
ਸਾਰੀ ਰੋੜ ਕੇ ਲੈ ਗਿਆ ਜੀ ਉਹ।
ਕਿਉਂਕਿ ਇਹਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ, ਜਿੱਥੇ ਤੱਕ ਮੈਂ ਕਹਾਂ, ਕਿਉਂਕਿ ਪਾਣੀ ਦਾ ਬਹਾਵ ਕੁਝ ਇਸ ਪੱਧਰ ਤੇ ਤੇਜ਼ ਆ, ਪਿੱਛੋਂ ਜਿਸ ਤਰੀਕੇ ਨਾਲ 70,000 ਕਿਊਸਿਕ ਲਗਾਤਾਰ ਪਾਣੀ ਡੈਮ ਚੋਂ ਛੱਡਿਆ ਜਾ ਰਿਹਾ।
ਮੈਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦਾ, ਸਾਡੇ ਅੱਜ ਬੜਾ ਤੁਸੀਂ ਸਾਰੇ ਵੀਰ ਦੇਖਦੇ ਹੋਣੇ ਆ ਵੀ ਫੇਸਬੁੱਕ ਤੇ ਜਾਂ ਵਾਇਰਲ ਹੋ ਰਹੀ ਹੈ ਇੱਕ ਵੀਡੀਓ, ਉਹ ਵੀ ਤੁਹਾਡੇ ਧਿਆਨ 'ਚ ਲਿਆਉਣ ਲੱਗਾ ਵੀ BBM ਦਾ ਅੱਜ ਵੀਡੀਓ ਉੱਥੇ ਰਿਕਾਰਡਿੰਗ ਇੱਕ ਲੀਕ ਹੋਈ ਆ। ਆਪਣਾ ਭਾਖੜਾ ਨਕਲ ਜਿਹੜਾ ਬੋਰਡ ਆ, ਅੰਦਰ ਬੈਠੇ ਉਹ ਗੱਲ ਕਰ ਰਹੇ ਆ ਆਪਸ ਦੇ ਵਿੱਚ, ਟੀਮ ਉਹਨਾਂ ਦੀ ਬੈਠੀ ਆ ਵੀ ਇੱਕੋ ਵਾਰੀ ਫੱਟੇ ਚੱਕ ਦੋ ਸਾਰੇ।
ਅੱਛਾ।
ਵੀ ਨਾ ਰਹੂਗਾ ਬਾਂਸ, ਨਾ ਵੱਜੂਗੀ ਬਾਂਸਰੀ। ਵੀ ਉਹ ਪੰਜਾਬ ਨੂੰ ਇਹ ਸਮਝਦੇ ਪਏ ਵੀ ਇੱਕੋ ਵਾਰੀ ਚੱਕ ਕੇ ਸ਼ਾਇਦ ਇਹ ਤਾਂ ਬਾਈ ਜੀ ਗੁਰੂ ਮਹਾਰਾਜ ਦੀ ਧਰਤੀ ਆ, ਅਸੀਂ ਤਾਂ ਜਿੱਥੇ ਮਰਜ਼ੀ ਹੋਵਾਂਗੇ ਫਿਰ ਉੱਠ ਪੈਣਾ, ਇੱਥੇ ਕੋਈ ਕਮੀ ਨਹੀਂ ਹੈਗੀ।
ਖਤਮ।
ਜਿਹੜਾ ਹੁਣ ਜਿੰਨਾ ਸੁਲਤਾਨਪੁਰ ਆਇਆ, ਕਿਤੇ ਆਇਆ, 1 ਰੁਪਿਆ ਪ੍ਰਸ਼ਾਸਨ ਨੇ ਦਿੱਤਾ ਹੋਵੇ ਕਹਿ ਦਿਓ।
ਬਿਲਕੁਲ।
ਬਾਈ ਜੀ, ਇਹ ਤਾਂ ਇੰਨੀ ਦੁਨੀਆ, ਸਾਡੇ ਪੰਜਾਬੀ ਭਰਾ ਇੰਨੇ ਕੁ ਮੰਨ ਲਓ ਸੇਵਾ 'ਚ ਨੇ ਨਾ, ਉਹ ਕੁਝ ਵੀ ਨਹੀਂ ਅਣਥੱਕ ਲਾ ਰਹੇ ਉੱਥੇ ਪੈਸਾ।
ਬਾਈ ਇੱਕ ਗੱਲ ਮੈਂ ਤੁਹਾਡੀ ਇਸੇ ਦੇ ਨਾਲ ਕਰਨੀ ਚਾਹੂੰਗਾ, ਇਹ ਤਾਂ ਹਾਲੇ ਆਪਣੇ ਸਿਰਫ ਪੰਜਾਬ ਦੇ ਵੀਰ ਨੇ ਜਿਹੜੇ ਸੇਵਾ ਕਰਦੇ, ਹਾਲੇ ਤਾਂ ਆਪਣੇ ਬਾਹਰ ਵਾਲੇ ਵੀਰਾਂ ਨੂੰ ਸੱਦਾ ਨਹੀਂ ਪਹੁੰਚਿਆ ਵੀ ਜੇ ਉਹਨਾਂ ਨੂੰ ਸੱਦਾ ਪਹੁੰਚੇ ਤੇ ਭਾਵੇਂ ਪੰਜਾਬ ਦੇ ਵਿੱਚ ਚਿਪਸਾਂ ਦੀ ਰੋਡ ਪਵਾ ਦੇ।
ਸੱਦਾ ਨਹੀਂ ਬਾਈ ਬਾਈ ਉਹ ਸਾਰੇ NRI ਭਰਾਵਾਂ ਨਾਲ ਗੱਲ ਹੁੰਦੀ ਪਈ ਆ, ਸਾਨੂੰ ਵੀ ਫੋਨ ਆਉਂਦਾ ਬਾਈ ਜੀ ਤੁਸੀਂ ਉੱਥੇ ਨਹੀਂ ਗਏ। ਬਾਈ ਅੱਜ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ, ਰੱਜੇ ਦੇ ਮੂੰਹ 'ਚ ਜਿੰਨਾ ਮਰਜ਼ੀ ਪਾਈ ਚੱਲੋ ਰਾਸ਼ਨ ਪਾਣੀ ਸਭ। ਬਾਈ ਜੀ ਜਦੋਂ ਇਹਨੇ ਘਟਣਾ ਨਾ ਤੇ ਰੋੜਾਂ ਟੁੱਟੀਆਂ, ਉਦੋਂ ਬਾਅਦ ਨੁਕਸਾਨ ਹੋਣਾ ਜਿਹੜਾ, ਜਿਹੜੇ ਜ਼ਮੀਨਾਂ ਜਾਂ ਮੰਨ ਲਓ ਅਸੀਂ ਹੁਣ ਜ਼ਮੀਨ ਵਾਹੁੰਦੇ ਆ ਬਾਈ ਜੀ, ਜਦੋਂ ਉਹਦੇ ਉੱਤੇ 5-5 ਫੁੱਟ ਰੇਤਾ ਚੜ ਗਿਆ ਨਾ, ਉਹਦਾ ਕੋਈ ਹੱਲ ਨਹੀਂ। ਅਸਲ ਸੇਵਾ ਉੱਥੇ ਚੱਲਣੀ ਆ, ਡੀਜ਼ਲ ਉੱਥੇ ਅਣਥੱਕ ਲੱਗਣਾ। ਮੈਂ ਕਹਿੰਦਾ ਜੀ ਜਿੰਨਾ ਮਰਜ਼ੀ ਕਹਿ ਦੋਗੇ ਉਨਾ ਹੀ ਪਾਈਪਲਾਈਨਾਂ ਨਾਲ ਹੀ ਚੱਲਣਾ ਉੱਥੇ ਕੰਮ। ਸੇਵਾ ਉਦੋਂ ਚੱਲਣੀ ਆ। ਸਾਰੇ ਭਰਾਵਾਂ ਨੂੰ ਚਲੋ ਬੇਨਤੀ ਵੀ ਆ ਸਾਡੀ ਵੀ ਅੱਜ ਜਾਣਾ ਠੀਕ ਆ, ਰਾਸ਼ਨ ਪਾਣੀ ਉੱਥੇ ਪੂਰਾ ਆ, ਸਾਡੇ ਵੱਲੋਂ ਹਜੇ ਕੋਈ ਸੇਵਾ ਨਹੀਂ ਗਈ। ਅਸੀਂ ਸਿਰਫ ਜਾਣਾ ਉਦੋਂ ਹੀ ਜਾਣਾ ਜਦੋਂ ਉਹਨਾਂ ਦਾ ਪਾਣੀ ਲੱਥਿਆ, ਉਦੋਂ ਅਸੀਂ ਜਿਵੇਂ ਇੱਥੇ ਸੇਵਾ ਕਰਦੇ ਹਾਂ ਉਵੇਂ ਉੱਥੇ ਕਰਕੇ ਆਉਣੀ।
ਅਸੀਂ ਆਪਦੇ ਭਰਾਵਾਂ ਨਾਲ ਖੜੇ ਆ, ਉਹ ਸਾਡੇ ਨਾਲ ਖੜੇ ਆ। ਅੱਜ ਵੀ ਸਾਨੂੰ ਫਿਲੌਰੋਂ ਮਦਦ ਆਈ ਹੈ ਜੀ, ਦੋ ਟਰਾਲੀਆਂ ਲਾ ਕੇ ਗਏ ਮੁੰਡੇ। ਡੇਹਲੋਂ ਦੇ ਕੋਲ, ਦੋਰਾਹੇ ਦੇ ਕੋਲ ਮੁੰਡਿਆਂ ਦੀ ਪੱਕੀ ਸੇਵਾ ਲੱਗੀ ਆ ਜੀ, ਜਮਾਲਪੁਰ ਲਿਆ ਕੇ ਟਰਾਲੀਆਂ ਲਾ ਰਹੇ ਆ। ਅਰੇ ਥੈਲੇ ਭਰੇ ਭਰਾਏ।
ਅੱਛਾ, ਭਰੇ ਭਰਾਏ।
ਭਰੇ ਭਰਾਏ ਬਾਈ ਜੀ, ਉਹ ਕਿੰਨੀ ਮਿਹਨਤ ਹੋਊਗੀ। ਉਹ ਥੈਲੇ ਪਹਿਲਾਂ ਘਰੋਂ ਭਰਦੇ ਆ, ਫਿਰ ਟਰਾਲੀ ਭਰਦੇ ਆ, ਫਿਰ ਜੈਕ ਚੱਕਦੇ ਆ ਇੱਥੇ ਆ ਕੇ। ਲੰਗਰ ਦਾ ਤਾਂ ਪਤਾ ਹੀ ਕੋਈ ਨਹੀਂ। ਇੰਨੀ ਕੁ ਸਾਡੇ ਨਾਲ ਸਾਥ ਆਪਦਾ ਭਾਈਚਾਰਾ ਸਾਡਾ ਖੜਾ।
ਬਿਲਕੁਲ ਆ ਨਾਲ ਦਾ ਭਾਈਚਾਰਾ ਸਰ ਕਰ ਰਿਹਾ ਸਰਕਾਰ ਵੱਲੋਂ ਤਾਂ ਕੁਛ ਨਹੀਂ ਸਾਨੂੰ ਆ ਰਿਹਾ ਜੀ।
ਸਾਰਾ। ਸਰਕਾਰ ਵੱਲੋਂ
ਸਾਹਿਬ ਨੇ ਬਿਆਨ ਦਿੱਤਾ ਜੀ, ਤੁਸੀਂ ਮਿੱਟੀ ਵੇਚ ਸਕਦੇ ਹੋ। ਜਦੋਂ ਪਾਣੀ ਲੈਣਾ, ਕਿਸੇ ਨੇ ਤੁਹਾਨੂੰ ਮਿੱਟੀ ਨਹੀਂ ਚੱਕਣ ਦੇਣੀ।
ਰੇਤਾ ਨਹੀਂ ਚੱਕਣ ਦੇਣਾ ਬਾਈ ਜੀ।
ਅੱਜ ਸਰ ਸਾਰੇ ਸਿੰਗਰ ਜਿੰਨੇ ਸਾਡੇ ਭਰਾ ਆਪਣੇ ਪੰਜਾਬ ਦੇ ਸਿੰਗਰ ਆਏ ਆ, ਨਿੱਤਰ ਕੇ ਆਏ ਆ। ਸੀਐਮ ਸਾਹਿਬ ਨੂੰ ਕੱਲ ਬਿਮਾਰ ਸੀਗੇ, ਅੱਜ ਉੱਠ ਪਏ ਆ। ਉੱਠ ਕੇ ਕਹਿੰਦੇ ਜੀ ਤੁਸੀਂ ਮਿੱਟੀ ਵੇਚ ਲਓ, ਜਦੋਂ ਆਪਣੇ ਰੇਤਾ ਪਊਗਾ ਰੇਤਾ ਵੇਚ ਲਓ। ਮੈਂ ਕਹਿੰਦਾ ਮੈਂ ਲਿਖ ਕੇ ਲੈ ਲਓ, ਜੇ ਕੋਈ ਬੰਦਾ ਚੱਕਣ ਦੇ ਤੁਹਾਨੂੰ।
ਚਾਹੇ ਭਰਨ ਦੇਵੇ।
ਠੇਕੇਦਾਰਾਂ ਨੇ ਚੱਕਣ ਨਹੀਂ ਦੇਣਾ। ਠੇਕੇਦਾਰਾਂ ਨੇ ਠੇਕੇ ਭਰੇ ਨੇ ਜੀ, ਕਰੋੜਾਂ ਰੁਪਈਆ ਭਰਿਆ ਜੀ। ਸੀਐਮ ਸਾਹਿਬ ਨੇ ਤੇ ਬਿਆਨ ਦੇ ਦਿੱਤਾ, ਉਹ ਤੇ ਚੱਕਣ ਕੌਣ ਦਊਗਾ? ਸੀਐਮ ਸਾਹਿਬ ਆਪ ਆਣਗੇ, ਬਿੱਲ 'ਚ ਨਾ ਲੱਗਣਗੇ? ਨਹੀਂ, ਤੁਹਾਨੂੰ ਠੇਕੇਦਾਰਾਂ ਨੇ ਚੱਕਣ ਨਹੀਂ ਦੇਣਾ। ਸਰ ਮੈਂ ਖੁਦ ਮਾਈਨਿੰਗ ਕਰਦਾ ਜੀ, ਠੀਕ ਹੈ ਜੀ। ਅੱਜ ਤੋਂ ਮੈਂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਹਾਲਾਤ ਮਾੜੇ ਆ ਜੀ। ਆਪਣੇ ਬਾਦਲ ਸਾਹਿਬ ਦੇ, ਆਪਣੇ ਅਕਾਲੀਆਂ ਦੇ ਰਾਜ ਸੀਗਾ ਜੀ, ਵਧੀਆ ਹੁੰਦੇ ਸੀ। 3 ਮਹੀਨੇ ਮਾਈਨਿੰਗ ਬੰਦ, ਜਮਾ ਹੀ ਬੰਦ। ਪਰ ਐਤਕੀ ਨਹੀਂ ਹੋਈ ਮਾਈਨਿੰਗ ਬੰਦ ਜੀ।
ਲਗਾਤਾਰ ਚੱਲੀ ਗਈ।
ਸੌਣ 'ਚ ਵੀ ਚੱਲਦੇ ਰਹੇ ਟਰੱਕ।
ਚਲੋ
ਚਲੋ ਅਸੀਂ ਸਰਕਾਰ ਦੇ ਵਿਰੁੱਧ ਨਹੀਂ ਬੋਲਦੇ, ਸਾਡੇ ਤਾਂ ਸਰਕਾਰ ਦੀ ਲੋੜ ਆ ਸਾਨੂੰ ਹੁਣ।
ਸਾਨੂੰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ।
ਹਾਂਜੀ ਹਾਂਜੀ।
ਜਿਹੜੇ ਜਿਹੜੇ ਵੀ ਇੱਥੇ ਕੋਈ ਆਉਂਦੇ ਆ, ਉਹ ਜੇ ਸਾਡੇ ਨਾਲ ਹੈਲਪ ਕਰਨੀ ਚਾਹੁੰਦੇ ਆ, ਨਾਲ ਲੱਗ ਕੇ ਥੈਲੇ ਚੁਕਾਉਣੇ ਚਾਹੁੰਦੇ ਆ, ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਹੈਲਪ ਜਿਹੜੀ ਆਪਣੇ ਹੱਥੀਂ ਕਰਨੀ ਚਾਹੁੰਦੇ ਆ, ਉਹ ਕਰ ਸਕਦੇ ਆ। ਪਰ ਲੋਕ ਕੀ ਕਰਦੇ ਆ, ਇੱਥੇ ਆ ਕੇ ਵੀਡੀਓ ਪਾਉਂਦੇ ਆ, ਲੋਕਾਂ ਨੂੰ ਪੈਨਿਕ ਕਰਦੇ ਆ, ਕਾਸਾਬਾਦ ਬੰਨ ਟੁੱਟ ਗਿਆ ਜੀ, ਆਹ ਹੋ ਗਿਆ, ਉਹ ਹੋ ਗਿਆ। ਇਹੋ ਜਿਹੇ ਹਾਲਾਤਾਂ ਦੇ ਵਿੱਚ ਨਾ ਜਦੋਂ ਅਸੀਂ ਮੰਨ ਲਓ ਤੁਹਾਡੇ ਕੋਲ ਖੜੇ ਆ, ਤੁਹਾਡੇ ਕੋਲ ਖੜੇ ਖੜੇ ਅਸੀਂ ਗੱਲ ਨਹੀਂ ਕਰ ਸਕਦੇ, ਇੰਨੇ ਕੁ ਫੋਨ ਆ ਜਾਂਦੇ ਆ ਵੀ ਸਾਨੂੰ ਕਾਸਾਬਾਦ ਕੀ ਬਣਿਆ, ਕੀ ਬਣਿਆ। ਇੰਨੇ ਕੁ ਫੋਨਾਂ ਦੇ ਲੋਕ ਪਾਗਲ ਕਰਦੇ ਆ। ਜਦੋਂ ਵੀਡੀਓ ਵਾਇਰਲ ਹੁੰਦੀ ਆ, ਉਦੋਂ ਲੋਕ ਬਹੁਤ ਜਾਨ ਖਾਂਦੇ ਆ।
ਵੀ ਬਾਈ ਉਹ ਬੰਦੇ ਕੀ ਕਰਦੇ ਆ, ਇਹ ਫਰਾਡ ਚੱਲਦਾ ਪਿਆ ਸਿਰਫ ਨਕਲੀ ਵਿਊ ਲੈਣ ਦੀ। ਉਹ ਕੀ ਕਰਦੇ ਆ, ਦਿਨੇ ਰਿਕਾਰਡਿੰਗ ਕਰ ਲੈਂਦੇ ਆ, 12 ਵਜੇ ਜਦੋਂ ਪੈਨਿਕ ਫੁੱਲ ਟਾਈਮ ਹੋ ਜਾਂਦਾ ਨਾ ਰਾਤ ਨੂੰ 12 ਵਜੇ, ਉਦੋਂ ਵੀਡੀਓ ਵਾਇਰਲ ਕਰ ਦਿੰਦੇ ਜੀ ਕਾਸਾਬਾਦ ਟੁੱਟ ਗਿਆ। ਬਿਲਕੁਲ। ਅਸੀਂ ਉਹੀ 2 ਘੰਟੇ ਸੌਣਾ ਹੁੰਦਾ, ਸਾਨੂੰ ਫੋਨ ਆ ਜਾਂਦੇ ਆ ਜੀ 12 ਵਜੇ। ਜਦੋਂ ਘੰਟੀਆਂ ਵੱਜਣ ਲੱਗਦੀਆਂ, ਫੋਨ ਦੀਆਂ ਗੱਲਾਂ ਹੀ ਛੱਡ ਦਿਓ ਤੁਸੀਂ। ਸਿਰਫ ਹੈ ਕਿ ਸਿਰਫ ਸਸਤੀ ਰਾਜਨੀਤੀ, ਸਾਡਾ 1000 2000 ਵਿਊ ਹੋ ਜੇ, ਆਹ ਕੰਮ ਚੱਲਦਾ ਪਿਆ।
ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦੇ ਆ ਵੀ ਜੇ ਕਿਸੇ ਨੇ ਆਉਣਾ ਇੱਥੇ ਹੈਲਪ ਕਰਨੀ ਹੈ ਕਰ ਸਕਦਾ, ਅਦਰਵਾਈਜ਼ ਉਹ ਨਾ ਆਵੇ।
ਕੋਈ ਸਾਂਝ
ਇਹੋ ਜਿਹੀਆਂ ਵੀਡੀਓ ਬਣਾ ਕੇ ਪਾਉਣ ਨਾਲੋਂ, ਲੋਕਾਂ ਨੂੰ ਪੈਨਿਕ ਕਰਨ ਨਾਲੋਂ, ਇਹੋ ਜਿਹੇ ਕੰਮਾਂ ਨਾਲੋਂ ਤਾਂ ਨਾ ਹੀ ਆਵੇ ਚੰਗੀ ਗੱਲ ਆ।
ਮਾਵਾਂ ਭੈਣਾਂ ਬੈਠੀਆਂ ਘਰੇ ਤਾਂ ਜਿੱਥੋਂ ਤੱਕ ਲੱਗਦਾ ਉਹਨਾਂ ਨੂੰ ਵੀ ਘਬਰਾਹਟ ਹੋ ਜਾਂਦੀ ਹੈ,
ਕੋਈ ਏਡੀ ਲੋੜ ਨਹੀਂ। ਬਾਕੀ ਸਾਡੇ ਬੰਦੇ ਹੈਗੇ ਆ।
ਘਬਰਾਹਟ
ਸਰ ਨੀਂਦ ਨਹੀਂ
ਬੀਪੀ
ਸਾਰਿਆਂ ਨੂੰ
ਆਉਂਦੀ, ਬਿਲਕੁਲ
ਵੱਧਦਾ ਵੀਰੇ ਜਦੋਂ
ਸਭ ਨੂੰ ਹੁੰਦਾ।
ਨੀਂਦ ਨਹੀਂ ਆਉਂਦੀ ਸਰ। ਹੁਣ ਅਸੀਂ ਸਾਰੀ ਰਾਤ ਬਾਹਰ ਰਹਿੰਦੇ ਆ ਜੀ।
ਅਸੀਂ ਇੱਥੇ ਬੈਠੇ ਆ, ਸਾਡੇ ਰਿਸ਼ਤੇਦਾਰ ਫੋਨ ਕਰਦੇ ਆ ਜੀ, ਇਹ ਬੰਨ ਟੁੱਟ ਗਿਆ ਜੀ, ਆਹ ਹੋ ਗਿਆ, ਉਹ ਹੋ ਗਿਆ। ਅਸੀਂ ਬੰਨ ਤੇ ਬੈਠੇ ਹੁੰਦੇ ਆ।
ਬਿਲਕੁਲ।
ਅਸੀਂ ਰਾਤ ਨੂੰ 12-12 ਵਜੇ ਤੱਕ ਬੰਨ ਤੇ ਬੈਠੇ ਆ ਜੀ।
ਸਾਨੂੰ ਇਦਾਂ ਦੇ ਫੋਨ ਬੰਦ ਹੀ ਨਹੀਂ ਹੁੰਦਾ ਜੀ।
ਆ ਸਰਪੰਚ ਸਾਹਿਬ ਬੈਠੇ, ਅਸੀਂ ਬੈਠੇ ਆ।
ਇੱਕ ਦਿਨ ਮੰਤਰੀ ਸਾਹਿਬ ਕਹਿੰਦੇ ਸਾਨੂੰ ਛੋਟੀ ਜਿਹੀ ਵੀਡੀਓ ਬਣਾ ਕੇ ਪਾਓ ਵੀ ਕੀ ਹਾਲਾਤ ਨੇ ਇੱਥੇ ਦੇ।
ਹਾਂ ਹਾਂ
ਅਸੀਂ ਉਹ ਵੀਡੀਓ ਬਣਾਉਣ ਲੱਗੇ, ਸਾਨੂੰ 15 ਮਿੰਟ ਲੱਗ ਗਏ ਜੀ। ਫੋਨ ਬੰਦ ਹੀ ਨਹੀਂ ਹੁੰਦਾ ਜੀ, ਕਿਸੇ ਦੇ ਫੋਨ ਤੇ ਵੀਡੀਓ ਬਣਾ ਕੇ ਭੇਜੀ ਆ।
ਇਹੋ ਜਿਹੇ ਹਾਲਾਤ ਆ। ਇੰਨੇ ਕੁ ਫੋਨ ਕੌਣ ਚੱਕ ਸਕਦਾ?
ਕਿਸੇ ਨੇ ਉਹ ਵਾਇਰਲ ਕਰਤੀ ਸਾਡੇ ਪਿੰਡ ਦੀ ਜੀ, ਉਹ ਢਾਹ ਲੱਗ ਗਈ। ਸਾਨੂੰ ਵੀ ਪਤਾ ਢਾਹ ਲੱਗ ਗਈ, ਰੁਕਣੀ ਆ, ਚਲੋ ਚੱਲਦਾ ਕੰਮ, ਕੋਈ ਗੱਲ ਨਹੀਂ, ਹਜੇ ਸ਼ੁਰੂ ਹੋਇਆ ਕੰਮ, ਖਤਰਾ ਖਤਰਾ ਹੋ ਗਿਆ ਜੀ, ਬੰਨ ਟੁੱਟ ਗਿਆ ਜੀ, ਆਹ ਹੋ ਗਿਆ, ਲਾ ਲਾ ਲਾ, ਮਰ ਗਈ ਦੁਨੀਆ।
ਕਈ ਲੋਕਾਂ ਨੇ ਸਨ 23 ਵਾਲਾ ਪਾਣੀ ਜਿਹੜਾ ਆਇਆ ਸੀ, 23 ਦੀ ਵੀਡੀਓ ਬਣਾਈ ਹੋਈ ਆ, ਬੰਨ ਦੇ ਲੈਵਲ 'ਚ ਪਾਣੀ ਚੱਲਦਾ ਸੀ, ਉਹੀ ਲੋਕ ਵੀਡੀਓ ਦੁਬਾਰਾ ਚੱਕ ਚੱਕ ਪਾਈ ਜਾਂਦੇ, ਐਡਿਟ ਕਰ ਕਰਕੇ।
ਬਿਲਕੁਲ ਬਈ, ਇਹ ਚੀਜ਼ ਤਾਂ ਸਸਰਾਲੀ ਕਲੋਨੀ ਵੀ ਦੇਖਣ ਨੂੰ ਮਿਲੀ ਹੈ ਵੀ ਲੋਕ ਪੁਰਾਣੀਆਂ ਵੀਡੀਓ ਜਾਂ ਕਿਸੇ ਹੋਰ ਸੂਬੇ ਦੀਆਂ ਵੀਡੀਓ ਚੱਕ ਕੇ ਇਹਦੇ ਨਾਲ ਉੱਪਰ ਟੈਕਸਟ ਲਿਖ ਕੇ ਵੀਡੀਓ ਪਾ ਰਹੇ ਨੇ।
ਅਸੀਂ ਤਾਂ ਸਿਰਫ ਤੁਹਾਡੇ ਮਾਧਿਅਮ ਤੋਂ ਪਹਿਲਾਂ ਵੀ ਰਿਕੁਐਸਟ ਕੀਤੀ ਆ, ਦੁਬਾਰਾ ਫੇਰ ਅਸੀਂ ਕਹਿੰਦੇ ਆ ਵੀ ਸਾਡੀ ਜਿੰਨੀ ਇੰਡਸਟਰੀ ਦੀ ਹੱਬ ਆ, ਉਹਨਾਂ ਦੀ ਕੋਈ ਸਹਾਇਤਾ ਨਹੀਂ ਆਈ ਸਾਨੂੰ। ਸਾਨੂੰ ਕੋਈ ਗੁੱਸਾ ਗਿਲਾ ਨਹੀਂ ਹੈਗਾ, ਪਰ ਵੀਰੋ ਅਸੀਂ ਤੁਹਾਡੇ ਕੋਈ ਪੈਸਾ ਨਹੀਂ ਮੰਗਦੇ, ਸਾਨੂੰ ਗੁਰੂ ਮਹਾਰਾਜ ਨੇ ਦਿੱਤਾ, ਉਹਨਾਂ ਨੇ ਦੇ ਦੇਣਾ। ਆ ਰਿਹਾ ਪੈਸਾ ਬਹੁਤ ਲੱਗ ਰਿਹਾ, ਪਤਾ ਨਹੀਂ ਕਿੱਥੋਂ ਨਿਸ਼ਕਾਮ ਸੇਵਾ ਪਹੁੰਚ ਰਹੀ ਆ ਦੁਨੀਆ ਦੀ, ਸਾਰੇ ਪਾਸਿਓਂ ਆ ਰਿਹਾ ਭਰਾਵਾਂ ਦਾ। ਪਰ ਤੁਸੀਂ ਆਪ ਦਾ, ਮੈਂ ਤੁਹਾਨੂੰ ਹੱਥ ਜੋੜ ਕੇ ਇੱਕੋ ਸਰਪੰਚ ਸਾਹਿਬ ਵੱਲੋਂ, ਮੇਰੇ ਵੱਲੋਂ ਬੇਨਤੀ ਆ ਤੁਹਾਨੂੰ ਸਾਰਿਆਂ ਵੱਲੋਂ, ਨਗਰ ਵੱਲੋਂ, ਵੀ ਆਪਦੀ ਲੇਬਰ ਲੈ ਕੇ ਆਓ। ਦੋ ਦੋ ਥੈਲੇ ਸੁੱਟਿਆ ਬਾਈ ਜੀ, ਇਹਨੇ ਬੰਦ ਹੋ ਜਾਣਾ, ਆਪਣਾ ਬਚਾਅ ਹੋ ਜਾਣਾ। ਆ ਸਾਰੇ ਸਾਡੇ ਆ ਦੇਖ ਲਓ, ਆ ਤੁਸੀਂ ਪਿੱਛੇ ਦੇਖ ਸਕਦੇ ਹੋ, ਸਾਡੇ ਜਿੰਨਾ ਸਾਡੇ ਨਾਲ ਸਾਂਝ ਆ, ਸਾਰੇ ਬੰਦੇ ਲੱਗੇ ਹੋਏ ਆ। ਆ ਮੁੰਡੇ ਸਾਰੇ ਹੀ ਆ ਸਾਡੇ, ਇਹ ਸਾਡੇ ਨਾਲ ਕੰਮ ਕਰਦੇ ਆ ਵਿਚਾਰੇ, ਸਾਰੇ ਲੱਗੇ ਹੋਏ ਆ ਉਦਣ ਦੇ, ਇੱਕ ਪਰਿਵਾਰ ਸਮਝ ਕੇ। ਉਹ ਵੀ ਪ੍ਰਵੇਸੀ ਮਜ਼ਦੂਰ ਹੀ ਨੇ ਇਹ ਵੀ ਵਿਚਾਰੇ। ਤੇ ਸਾਰੇ ਜਿੰਨੀ ਇੰਡਸਟਰੀ ਆ, ਸਾਰਿਆਂ ਕੋਲ 5-500 ਬੰਦਾ, 100-100 ਬੰਦਾ ਲਿਆਉਣ।
ਹੁਣ ਸਰ ਦੇਖੋ, ਸਸਰਾਲੀ, ਆਪਣੇ ਸਸਰਾਲੀ ਜਿਹੜੇ ਮਾਈਨਿੰਗ ਦੇ ਠੇਕੇਦਾਰ ਆ, ਪੂਰੀ ਮਦਦ ਕਰ ਰਹੇ ਆ ਤੇ ਡੀਜ਼ਲ ਵੀ ਦੇ ਰਹੇ ਆ, ਲੰਗਰ ਪਾਣੀ ਸਭ ਪਹੁੰਚ ਰਿਹਾ। ਪਰ ਮਾਈਨਿੰਗ ਆਪਾਂ ਦੇਖੋ ਪੂਰਾ ludhiana ਉਹਦੇ ਕੋਲ ਆ, ਸਾਡੇ ਵੱਲ ਵੀ ਦੇਖੋ ਨਾ ਜੀ, ਠੀਕ ਹੈ, ਕਿੰਨਾ ਕੁ ਅਸੀਂ ਦੇਖ ਲਾ ਕਿੰਨਾ ਤੇਲ ਪਾ ਲਾਂਗੇ ਜੀ। ਸਾਰਾ ਪਰਿਵਾਰ ਛੱਡ ਕੇ ਸਾਰਾ ਹੀ ਆਉਂਦੇ ਆ ਜੀ। ਪਰ ਅਸੀਂ ਹੱਥ ਜੋੜ ਕੇ ਮੇਰੀ ਬੇਨਤੀ ਆ ਠੇਕੇਦਾਰ ਵੀਰਾਂ ਨੂੰ, ਵੀਰੇ ਸਾਡੇ ਵੱਲ ਵੀ ਦੇਖੋ, ਤੁਹਾਡੇ ਕੋਲ ਪੂਰਾ ludhiana ਹੈ ਜੀ, ਠੀਕ ਹੈ ਜੀ, ਉਧਰ ਨਾ ਦੇਖੋ। ਮੈਂ ਦੋ ਕੱਲ੍ਹ ਪੰਜ ਛੇ ਫੋਨ ਕਰ ਲਏ ਹੁੰਦੇ ਦੇ ਜਿਹੜੇ ਨਾਲ ਕਰਿੰਦੇ ਹੁੰਦੇ ਆ ਜੀ, ਕੋਈ ਬਾਈ ਡੀਜ਼ਲ ਤਾਂ ਭੇਜੋ, ਪਰ ਸਾਡੇ ਡੀਜ਼ਲ ਨਹੀਂ ਆ ਕੋਈ ਨਹੀਂ ਜੀ। 25 ਲੀਟਰ ਪਰਸੋਂ ਪਰਚੀ 25 ਲੀਟਰ ਪਾ ਗਏ ਆ ਬਸ। ਹਾਂਜੀ, ਤੇ ਮੈਂ ਉਹੀ ਕਹਿ ਰਿਹਾ, ਮੈਂ ਫੋਨ ਤਾਂ ਮੇਰੇ ਚੱਕਦੇ ਨਹੀਂ ਹੈਗੇ, ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਰਾ, ਇੱਧਰ ਵੀ ਦੇਖੋ, ਸਾਰਾ ludhiana ਤੁਹਾਡੇ ਕੋਲ ਆ ਜੀ।
25 ਲੀਟਰ ਭੇਜਿਆ ਜੀ, 50 ਲੀਟਰ ਤੋਂ ਜ਼ਿਆਦਾ ਤੇ ਜਨਰੇਟਰ
ਮੂੰਹ ਕਾਲਾ ਕਰ ਗਿਆ ਜੀ ਸਿੱਧੀ ਮੂੰਹ। ਮੈਂ ਤੇ ਦੇਖੋ ਮੈਂ ਖੁਦ ਬੈਨੀ ਕਰਦਾ, ਮੂੰਹ ਕਾਲਾ ਕਰਕੇ ਗਿਆ ਸਾਡਾ, ਠੀਕ ਹੈ ਜੀ।
ਇੱਕ ਨਾ ਤੁਹਾਡੇ ਮਾਧਿਅਮ ਤੱਕ ਬਾਈ ਦੀ ਗੱਲ ਟੋਕੀ ਆ, ਸਰਪੰਚ ਸਾਹਿਬ ਨੇ ਵੀ ਬੇਨਤੀ ਆ, ਸਾਡੀ ਵੀ ਬੇਨਤੀ ਆ ਵੀ ਆਹ ਵੀਡੀਓ ਜਿੱਥੇ ਤੱਕ ਜਾਂਦੀ ਆ ਨਾ, ਬਹਾਦਰਕੇ ਦੇ ਸਰਪੰਚ ਖੜੇ, ਪੰਚਾਇਤ ਆ, ਬਾਈ ਕਾਸਾਬਾਦ ਦੇ ਖੜੇ ਆ, ਬਾਈ ਜਮਾਲ, ਸਾਡੀ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਵੀਰੋ ਜਿੱਥੇ ਤੱਕ ਸਾਡੀ ਵੀਡੀਓ ਜਾਂਦੀ ਆ, ਚਾਹੇ ਸਾਡੇ ਨੇੜ ਦੇ ਪਿੰਡ ਹੋ ਚਾਹੇ ਦੂਰ ਦੇ ਆ, ਸਾਨੂੰ ਥੈਲੇ ਭਰੇ ਮਿੱਟੀ ਦੇ ਪਹੁੰਚਾਓ।
ਬਿਲਕੁਲ।
ਇੰਨੀ ਕੁ ਸੇਵਾ ਸਾਡੀ ਕਰੋ, ਚਾਹੇ ਉਹ ਸਾਡੇ ਨਾਲ ਕਾਦੀਆਂ ਪਿੰਡ ਆ, ਕੁਤਬੇ ਵਾਲਾ, ਨੇੜੇ ਨੇੜੇ ਦੇ 40-50 ਪਿੰਡ ਨੇ, ਚਾਹੇ ਅੱਗੇ ਵੀ ਆ ਕੋਈ ਜਗਰਾਉਂ ਆ, ਕੋਈ ਵੀ ਆ, ਜਿੱਥੇ ਤੱਕ ਤੁਹਾਡੀ ਵੀਡੀਓ ਪਹੁੰਚ ਗਈ, ਪੋਜ਼ਿਟਿਵ ਚੀਜ਼ ਜਿਹੜੀ ਆ ਵੀ ਉਹ ਸਾਡੀ ਇਸ ਹਿਸਾਬ ਨਾਲ ਮਦਦ ਕਰੋ, ਸਾਨੂੰ ਟਰਾਲੀਆਂ ਥੈਲਿਆਂ ਦੀਆਂ ਭਰ ਕੇ ਦਿਓ। ਸਾਡੇ ਕੋਲ ਥੈਲਾ ਬਹੁਤ ਪਿਆ, ਮਿੱਟੀ ਬਹੁਤ ਆ, ਪਰ ਸਾਡੀ ਲੇਬਰ ਬਾਈ ਜੀ ਉਹ ਭਰੂਗੀ ਕਿ ਇਹਦੇ ਵਿੱਚ ਲਾਊਗੀ?
ਹੁਣ ਸਾਨੂੰ ਟਰਾਲੀਆਂ ਭਰੀਆਂ ਭਰਾਈਆਂ ਆ ਰਹੀਆਂ, ਅੱਜ ਵੀ ਚਾਰ ਪੰਜ ਆਈਆਂ, ਸਾਡੀ ਲੇਬਰ ਨੇ ਚੱਕ ਕੇ ਫਟਾਫਟ ਅਸੀਂ ਸਾਰਿਆਂ ਨੇ ਵਿੱਚ ਪਾਤੀਆਂ। ਸਾਡੀ ਇਹੀ ਰਿਕੁਐਸਟ ਆ ਵੀ ਤੁਸੀਂ ਸਾਡੇ ਵੱਲ ਨੂੰ ਲੰਗਰ ਤੇ ਹੋਰ ਜਿਵੇਂ ਕਹਿੰਦੇ ਹੋ ਵੀ ਆਪਣੀਆਂ ਸੇਵਾ ਜਾਂਦੀਆਂ ਵੀਰੇ, ਉਹ ਨਾ ਲੈ ਕੇ ਜਾਓ, ਇਹ ਵੀ ਸੇਵਾ ਹੀ ਆ। ਮਿੱਟੀ ਦੇ ਥੈਲੇ ਭਰ ਕੇ ਇੱਕ ਇੱਕ ਟਰਾਲੀ, ਦੋ ਦੋ ਟਰਾਲੀਆਂ ਸਾਨੂੰ ਲਾ ਦਿਓ ਇੱਥੇ ਬੰਨ੍ਹ ਦੇ ਉੱਤੇ। ਨੇੜੇ ਵਾਲੇ ਪਿੰਡਾਂ ਨੂੰ ਵੀ ਰਿਕੁਐਸਟ ਆ, ਜਿੱਥੇ ਤੱਕ ਤੁਹਾਡੀ ਵੀਡੀਓ ਚਲੇਗੀ ਉੱਥੇ ਤੱਕ ਰਿਕੁਐਸਟ ਆ।
ਠੀਕ ਹੈ।
ਵੀ ਚਾਹੇ ਉਹ ਕਾਸਾਬਾਦ ਆ ਕੇ ਆਪਣਾ ਜਦੋਂ ਮਰਜ਼ੀ ਸਰਚ ਕਰਕੇ ਕਾਸਾਬਾਦ ਆ ਕੇ ਲਾ ਦੇਣ। ਬਹੁਤ ਬਹੁਤ ਮਿਹਨਤ ਆ ਤੁਹਾਨੂੰ।
ਸ਼ੁਕਰੀਆ।
ਧੰਨਵਾਦ ਜੀ ਤੁਹਾਡਾ।